ਬਿਕਰਮ ਮਜੀਠੀਆ ਜਾਂ ਇਸ ਤਰ੍ਹਾਂ ਦੇ ਕੁਝ ਬੰਦੇ ਇਹਨਾਂ ਨੂੰ ਹਮੇਸ਼ਾ ਰੜਕਦੇ ਨੇ। ਇਹ ਬੇਸਿਕਲੀ ਰੜਕ ਕੱਢੀ ਆ ਪੁਲਿਸ ਦੇ ਸਾਰੇ। ਕੇਜਰੀਵਾਲ ਨੇ ਹੁਣ ਮਹਿਸੂਸ ਕੀਤਾ ਕਿ ਹੁਣ ਮੇਰੇ ਕੋਲ ਸੱਤਾ ਵਾ, ਹੁਣ ਮੇਰੇ ਕੋਲ ਪੁਲਿਸ ਆ, ਇੱਕ ਵਾਰੀ ਮੈਂ ਉਹ ਪੁਰਾਣੀ ਨਫ਼ਰਤ ਜਿਹੜੀ ਆ ਇਹਦੇ ਨਾਲ ਜ਼ਰੂਰ ਕੱਢਾਂ। ਕੀ ਕੇਜਰੀਵਾਲ ਡਰੱਗ ਮਾਫੀਆ ਨਹੀਂਗਾ? ਜਿਸ ਬੰਦੇ ਤੇ ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲੇ ਦਾ ਇਲਜ਼ਾਮ ਆ, ਉਹ ਸੱਤ ਅੱਠ ਮਹੀਨੇ ਜੇਲ੍ਹ 'ਚ ਰਿਹਾ ਵਾ ਜ਼ਮਾਨਤ ਉਹਨੂੰ ਸੁਪਰੀਮ ਕੋਰਟ ਨੇ ਦਿੱਤੀ ਆ।
ਜੀ,
ਜਾਂ ਤਾਂ ਕਹੇ ਕਿ ਮੈਂ ਵੀ ਡਰੱਗ ਮਾਫੀਆ ਵਾਂ ਤੇ ਆ ਵੀ ਡਰੱਗ ਮਾਫੀਆ। ਆਪ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਆ, ਕੱਟੜ ਇਮਾਨਦਾਰ ਆ, ਇਹ ਦੂਜੇ ਸਾਰੇ ਬੇਈਮਾਨ, ਇਕੱਲੇ ਇਹੀ ਦੁੱਧ ਧੋਤੇ ਰਹਿ ਗਏ ਨੇ।
ਐਨਡੀਪੀਐਸ ਦਾ ਜਿਹੜਾ ਪਰਚਾ ਦਰਜ ਕੀਤਾ ਉਹ ਤਾਂ ਕਾਂਗਰਸ ਦੀ ਸਰਕਾਰ ਮੌਕੇ ਦਿੱਤਾ, ਉਦੋਂ ਵੈਂਡੇਟਾ ਨਹੀਂ ਸੀ, ਹੁਣ ਵੈਂਡੇਟਾ ਹੋ ਗਿਆ।
ਕਾਂਗਰਸ ਸਰਕਾਰ ਨੇ ਕੀਤਾ, ਕਾਂਗਰਸ ਨੇ ਅਰੈਸਟ ਵੀ ਕੀਤਾ ਉਹ ਜੇਲ੍ਹ ਵੀ ਚਲੇ ਗਿਆ।
ਜੀ, ਹੂੰ
ਹੁਣ ਉਸ ਮੁਕੱਦਮੇ 'ਚ ਉਹਦੀ ਬੇਲ ਹੋ ਗਈ ਹੈ ਨਾ। ਉਸ ਤੋਂ ਬਾਅਦ ਇਹਨਾਂ ਨੇ ਕਿੰਨੀਆਂ ਐਸ ਐਸ ਆਈ ਟੀਆਂ ਬਣਾਈਆਂ, ਇੱਕ, ਦੋ, ਤਿੰਨ, ਚਾਰ, ਉਹਦੇ 'ਚ ਤਾਂ ਕੋਈ ਤੱਥ ਪੇਸ਼ ਹੀ ਨਹੀਂ ਕੀਤਾ। ਇਹ ਜਿਹੜੀ ਪੁਲਿਸ ਦਾ ਰਾਜ ਹੈ, ਇਹਨੂੰ ਸਿਲੈਕਟਿਵਲੀ ਆਪਣੇ ਵਿਰੋਧੀਆਂ ਤੇ ਵਰਤਦੇ। ਕਟਾਰੂ ਚੱਕ ਤੇ ਤਾਂ ਨਹੀਂ ਵਰਤਿਆ, ਮਾਣੂਕੇ ਤੇ ਨਹੀਂ ਵਰਤਿਆ, ਆ ਲਾਲਜੀਤ ਭੁੱਲਰ ਨੇ ਕਬਜ਼ਾ ਕੀਤਾ ਜ਼ਮੀਨ ਦਾ ਐਨ ਆਰ ਆਈ ਦਾ, ਉਹਦੇ ਤੇ ਨਹੀਂ ਵਰਤਿਆ। ਹੋਰ ਸਰਾਰੀ ਆ ਇਹਨਾਂ ਦੇ ਐਮ ਐਲ ਏ ਚਾਰ ਚਾਰ ਛੇ ਛੇ ਕਿੱਲਿਆਂ 'ਚ ਕੋਠੀਆਂ ਬਣਾ ਰਹੇ ਨੇ। ਕੀ ਅਫਸਰਸ਼ਾਹੀ 'ਚ ਮਗਰਮੱਛ ਕੋਈ ਨਹੀਂਗਾ?
ਹੂੰ
ਉਹ ਅਮਰੂਦਾਂ ਦਾ ਘੁਟਾਲਾ ਕਿੱਥੇ ਗਿਆ? ਇਹਨਾਂ ਕਿਸੇ ਕੇਸ ਦਾ ਕੋਈ ਲੌਜੀਕਲ ਕਨਕਲੂਜਨ ਤੇ ਨਹੀਂ ਪਹੁੰਚਣਾ। ਮੈਂ ਕੈਮਰੇ ਤੇ ਕਹਿ ਰਿਹਾ, ਅੱਜ ਗੱਲ ਯਾਦ ਰੱਖਿਓ, ਆਪਾਂ ਸਾਲ ਬਾਅਦ ਕਰ ਲਾਂਗੇ, ਦੋ ਸਾਲ ਬਾਅਦ, ਪੰਜ ਸਾਲ ਬਾਅਦ, ਕੁਛ ਨਹੀਂ ਨਿਕਲਣਾ। ਸਿਰਫ ਇਹ ਨਫ਼ਰਤ ਦੀ ਭਾਵਨਾ ਸੀ, ਉਹਨਾਂ ਦੇ ਅੰਦਰ ਅੱਗ ਬਲਦੀ ਪਈ ਸੀ, ਉਹਨੂੰ ਕਿਵੇਂ ਅੱਗ ਨੂੰ ਬੁਝਾਉਣਾ ਵਾ, ਉਹ ਬਿਕਰਮ ਮਜੀਠੀਆ ਨੂੰ ਚੱਕ ਕੇ ਅੰਦਰ ਉਹਨਾਂ ਨੇ ਸੁੱਟ ਦਿੱਤਾ। ਉਨੱਤੀ ਮੋਬਾਈਲ ਫੋਨ, ਦੇਖੋ ਗੱਲ ਸੁਣੋ, ਉਹਦੇ ਸਾਰੇ ਸਟਾਫ ਦੇ, ਜਿੰਨੇ ਉਹਦੇ ਸਿਕਿਉਰਿਟੀ ਵਾਲੇ, ਜਿੰਨੇ ਨੌਕਰ ਚਾਕਰ, ਮਾਲੀ ਮੂਲੀ, ਉਹਨਾਂ ਸਾਰੇ ਚੱਕ ਕੇ ਫੋਨ ਤੁਸੀਂ ਦੇ ਦਿਓ, ਉਨੱਤੀ ਬਣ ਜਾਣਗੇ।
ਹੂੰ ਬੰਦ।
ਇਹਦਾ ਮਕਸਦ ਹੈ ਕਿ ਕਿਸੇ ਤਰੀਕੇ ਨਾਲ ਇੱਕ ਬੰਦੇ ਨੂੰ ਜੇਲ੍ਹ ਸੁੱਟੋ, ਆਪੇ ਜ਼ਮਾਨਤ ਹੁੰਦੀ ਰਹੇ।
ਹੂੰ
ਪਤਾ ਲੱਗਿਆ ਕਿ ਤੇਰਾਂ ਤਰੀਕ ਨੂੰ ਕੇਜਰੀਵਾਲ ਦਾ ਤੇ ਭਗਵੰਤ ਦਾ ਬੜਾ ਝਗੜਾ ਹੋਇਆ ਲੁਧਿਆਣੇ 'ਚ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਤੁਸੀਂ ਨੋਟ ਕਰਿਓ, ਤੇਰਾਂ ਤੋਂ ਬਾਅਦ ਨਾ ਕੇਜਰੀਵਾਲ ਉੱਥੇ ਲੁਧਿਆਣੇ ਵੜਿਆ ਤੇ ਨਾ ਭਗਵੰਤ ਵੜਿਆ।
ਠੀਕ ਹੈ।
ਇਹ ਪਤਾ ਲੱਗਿਆ ਸੀਗਾ ਕਿ ਹੁਣ ਭਗਵੰਤ ਨੂੰ ਹਟਾਉਣਾ ਚਾਹੁੰਦੇ ਨੇ। ਪਰਸੋਂ ਭਗਵੰਤ ਮਾਨ ਗਵਰਨਰ ਨੂੰ ਮਿਲਣ ਗਿਆ ਇਕੱਲਾ ਹੀ।
ਇਹਦੇ ਫਾਇਦੇ ਹੁਣ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਹੋਵੇਗਾ ਜਾਂ ਬਿਕਰਮ ਮਜੀਠੀਆ ਨੂੰ ਵੱਧ ਫਾਇਦਾ ਹੋਵੇਗਾ?
ਨਹੀਂ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਲੋਕਾਂ ਦੀ ਪਰਸੈਪਸ਼ਨ ਜਿਹੜੀ ਇਹਨਾਂ ਦੇ ਖਿਲਾਫ ਬਣ ਚੁੱਕੀ ਹੈ, ਇਹ ਹੁਣ ਸੋਨੇ ਦੇ ਬਣ ਕੇ ਦਿਖਾਵੇ। ਕੇਜਰੀਵਾਲ ਸੋਨੇ ਦਾ ਵੀ ਕਹੇ ਨਾ ਕਿ ਮੈਂ ਕ੍ਰਿਸ਼ਨ ਭਗਵਾਨ ਉਤਰ ਕੇ ਆ ਗਿਆ ਥੱਲੇ ਆਪ, ਨਹੀਂ ਮੰਨਣਾ ਪੰਜਾਬ ਦੇ ਲੋਕਾਂ ਨੇ।
ਹੂੰ ਪੰਜਾਬ ਦੇ ਵਿੱਚ ਇਹ ਸਵਾਲ ਉੱਠਦੇ ਆ ਕਿ ਆਪੋਜੀਸ਼ਨ ਦੇ ਕਈ ਲੀਡਰ ਸਰਕਾਰ ਤੋਂ ਡਰੇ ਹੋਏ ਨੇ, ਉਹ ਸਰਕਾਰ ਖਿਲਾਫ ਬੋਲਦੇ ਨਹੀਂ, ਜਿਸ ਕਰਕੇ ਆਹੀ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਜੇਲ੍ਹ 'ਚ ਨਾ ਸੁੱਟ ਦੇਣ। ਠੀਕ ਹੈ
ਐਨਡੀਪੀਐਸ 'ਚ ਲੱਭੇ ਕੁਝ ਨਹੀਂ ਨਾ। ਹੁਣ ਦੂਜੇ ਪਾਸੇ ਤੁਰ ਪਏ ਨੇ ਕਿ ਇਹਨਾਂ ਦੀ ਐਂ ਕਰੋ, ਮੈਨੂੰ ਪੁਲਿਸ ਦਿਓ ਤੁਸੀਂ ਚੌਵੀ ਘੰਟੇ, ਮੈਂ ਇਹਨਾਂ ਦੇ ਬਾਨਵੇਂ ਫੜ ਕੇ ਅੰਦਰ ਦੇ ਦੂੰ।
ਜੀ।
ਡਿਸਪ੍ਰੋਪੋਰਸ਼ਨੇਟ ਐਸੈਟ ਦੀ ਤਾਂ ਕੋਈ ਐਕਸਪਲੇਨ ਹੀ ਨਹੀਂ ਕਰ ਸਕਦਾ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਕੱਲ ਬਿਕਰਮ ਸਿੰਘ ਮਜੀਠੀਆ ਦੇ ਘਰ ਪੁਲਿਸ ਜਾਂਦੀ ਹੈ, ਕਾਫੀ ਲੰਮੀ ਚਰਚਾ ਛਿੜਦੀ ਹੈ, ਰੌਲਾ ਪੈਂਦਾ ਹੈ, ਵੀਡੀਓਜ਼ ਬਾਹਰ ਆਉਂਦੀਆਂ।
ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀਆਂ ਵਿਰੋਧੀ ਧਿਰਾਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ ਤੇ ਚਾਹੇ ਅਕਾਲੀ ਦਲ, ਉਹ ਇੱਕ ਸੁਰ 'ਚ ਦਿਖਾਈ ਦਿੰਦੀਆਂ। ਉਹ ਇਹ ਗੱਲ ਕਹਿੰਦੀਆਂ ਹੈ ਕਿ ਇਹ ਧੱਕੇਸ਼ਾਹੀ ਹੈ, ਇਹ ਪੁਲਿਸ ਦੀ ਨਜਾਇਜ਼ ਵਰਤੋਂ ਹੈ, ਇਹ ਜਿਹੜੀਆਂ ਜਿਹੜੀਆਂ ਏਜੰਸੀਆਂ ਉਹਨਾਂ ਦੀ ਨਜਾਇਜ਼ ਵਰਤੋਂ ਹੈ, ਇਸ ਤਰੀਕੇ ਦੇ ਨਾਲ ਨਹੀਂ ਚਾਹੀਦਾ। ਤੇ ਨਾਲ ਹੀ ਧੱਕਾ ਜਿਹੜਾ ਕਿਸੇ ਦੇ ਘਰੇ ਦਾਖਲ ਹੋ ਕੇ ਇਸ ਤਰੀਕੇ ਦੇ ਨਾਲ, ਜਿੱਥੇ ਔਰਤਾਂ ਹੋਣ ਬੈੱਡਰੂਮ ਦੇ ਵਿੱਚ, ਇੱਕ ਚੁਣੇ ਹੋਏ ਐਮ ਐਲ ਏ ਹੋਵੇ, ਉੱਥੇ ਸਭ ਕੁਝ ਵਾਪਰਨ ਤੇ ਸਵਾਲ ਉਠਾਏ ਜਾਂਦੇ ਆ। ਤੇ ਇਹਨਾਂ 'ਚ ਸਵਾਲ ਉਠਾਉਣ ਵਾਲਿਆਂ 'ਚ ਸਭ ਤੋਂ ਪਹਿਲੇ ਹੁੰਦੇ ਆ ਸੁਖਪਾਲ ਸਿੰਘ ਖਹਿਰਾ, ਜਿਹੜੇ ਇਹ ਵੀ ਕਹਿੰਦੇ ਆ ਕਿ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ, ਜੋ ਪਹਿਲਾਂ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ। ਤੇ ਕੱਲ੍ਹ ਉਹਨਾਂ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਦੋਂ ਵੀ ਉਹ ਲਾਈਵ ਹੋ ਕੇ ਗੱਲ ਠੋਕ ਕੇ ਕਹਿੰਦੇ ਆ। ਉਹਨਾਂ ਨੂੰ ਕਿਉਂ ਲੱਗਿਆ ਇਹ ਕਾਰਵਾਈ ਸਹੀ ਨਹੀਂ ਹੈ? ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਹੁਣ ਇਹ ਗੱਲ ਕਹਿ ਰਹੀ ਹੈ ਕਿ ਇੱਕ ਪਾਸੇ ਤਾਂ ਕਹਿੰਦੇ ਸੀ ਕਿ ਵੱਡੇ ਮਗਰਮੱਛ ਫੜੋ, ਜਦੋਂ ਅਸੀਂ ਵੱਡਾ ਮਗਰਮੱਛ ਫੜਿਆ ਤਾਂ ਹੁਣ ਰੌਲਾ ਪਾਉਣ ਲੱਗ ਗਿਆ, ਸਾਰੇ ਇੱਕ ਸੁਰ ਹੋ ਗਿਆ, ਪੋਸਟਾਂ ਬਣਾ ਬਣਾ ਕੇ ਪੇਜਾਂ ਤੇ ਪਾਈਆਂ ਜਾ ਰਹੀਆਂ ਆਮ ਆਦਮੀ ਪਾਰਟੀ ਤੇ ਕਿ ਅਕਾਲੀ, ਕਾਂਗਰਸ, ਭਾਜਪਾ ਸਾਰੇ ਇੱਕ ਸੁਰ ਹੋ ਗਿਆ, ਸੋ ਇਹ ਸਾਰੇ ਰਲੇ ਮਿਲੇ ਆ, ਉਹਨਾਂ ਨੇ ਇਹ ਗੱਲ ਕਹਿ ਰਹੇ ਆ। ਸੁਖਪਾਲ ਸਿੰਘ ਖਹਿਰਾ ਦਾ ਹੁਣ ਕੀ ਸਟੈਂਡ ਹੈ? ਕੀ ਉਹ ਹਾਲੇ ਵੀ ਕੱਲ੍ਹ ਵਾਲੀ ਗੱਲ ਤੇ ਖੜੇ ਆ? ਕੀ ਉਹਨਾਂ ਨੂੰ ਲੱਗਿਆ ਕਿ ਵਾਕਈ ਧੱਕੇਸ਼ਾਹੀ ਹੋਈ ਹੈ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਮੌਜੂਦ ਹੋਣਗੇ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਜਿਵੇਂ ਤੁਸੀਂ ਕੱਲ੍ਹ ਵੀਡੀਓ ਪਾਈ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਦੋਂ ਹੁਣ ਵੱਡੇ ਮਗਰਮੱਛ ਨੂੰ ਹੱਥ ਪਾਇਆ ਤਾਂ ਹੁਣ ਸਾਰੇ ਇੱਕ ਸੁਰ ਹੋ ਗਏ, ਤੁਹਾਡੇ ਤੇ ਵੀ ਤੰਜ ਕੱਸੇ ਜਾ ਰਹੇ ਆ।
ਦੇਖੋ, ਇਹ ਉਹਨਾਂ ਦੀ ਜਦੋਂ ਦੇਖਿਆ ਕਿ ਸਾਡੇ ਤੇ ਬਹੁਤ ਹਮਲਾ ਹੋਇਆ, ਅਗਰ ਤੁਸੀਂ ਵਰਲਡ ਵਾਈਡ ਦੇਖੋਗੇ ਸੋਸ਼ਲ ਮੀਡੀਆ ਤੇ ਬਹੁਤੇ ਚੰਗੇ ਲੋਕਾਂ ਨੇ ਇਹਨੂੰ ਕੰਡੈਮ ਕੀਤਾ ਵਾ।
ਜੀ।
ਦੇਖੋ, ਇਹਦੇ 'ਚ ਆਪਾਂ ਸਮਝੀਏ ਗੱਲ ਕਿ ਬਿਕਰਮ ਮਜੀਠੀਆ ਜਾਂ ਇਸ ਤਰ੍ਹਾਂ ਦੇ ਕੁਝ ਬੰਦੇ ਇਹਨਾਂ ਨੂੰ ਹਮੇਸ਼ਾ ਰੜਕਦੇ ਨੇ। ਇਹ ਬੇਸਿਕਲੀ ਰੜਕ ਕੱਢੀ ਆ ਪੁਲਿਸ ਦੇ ਸਾਰੇ। ਔਰ ਕੇਜਰੀਵਾਲ ਦੀ ਥੋੜ੍ਹੀ ਜਿਹੀ ਪੁਰਾਣਾ ਇਤਿਹਾਸ ਆਪਾਂ ਪਿੱਛੇ ਝਾਤ ਮਾਰੀਏ, ਇਹਨਾਂ ਨੇ ਬੜੇ ਵੱਡੇ ਵੱਡੇ ਬੋਰਡ ਲਵਾਏ ਸਾਰੇ ਪੰਜਾਬ ਦੇ ਵਿੱਚ ਆਪਣੇ ਵੋਲੰਟੀਅਰਸ ਕੋਲ ਕਿ ਬਿਕਰਮ ਮਜੀਠੀਆ ਨਸ਼ੇ ਦਾ ਤਸਕਰ ਹੈ, ਇੱਕ ਵਾਰ ਨਹੀਂ ਹਜ਼ਾਰ ਵਾਰ ਕਹਾਂਗੇ।
ਜੀ।
ਅੱਛਾ, ਉਹਨੇ ਡੈਫਾਮੇਸ਼ਨ ਕੇਸ ਪਾਤਾ। ਇੱਕ ਛੋਟਾ ਜਿਹਾ ਡੈਫਾਮੇਸ਼ਨ ਕੀ ਕੇਸ ਹੁੰਦਾ, ਮਾਮੂਲੀ ਜਿਹਾ ਕੇਸ ਹੁੰਦਾ।
ਜੀ।
ਕੇਜਰੀਵਾਲ ਨੇ ਉਸ ਵਕਤ ਉਹਦੇ ਕੋਲ ਅਪੋਲੋਜਾਈਜ਼ ਕੀਤਾ। ਇਹਦਾ ਮਤਲਬ ਕਿ ਮੈਂ ਤੇਰੇ ਕੋਲ ਮਾਫੀ ਮੰਗਦਾ ਕਿ ਮੈਂ ਗਲਤ ਕਿਹਾ ਸੀ ਉਹ ਬੋਰਡ 'ਚ। ਤੁਹਾਨੂੰ ਪਤਾ ਉਸ ਵੇਲੇ ਪਾਰਟੀ 'ਚ ਬੜਾ ਦੁਫਾੜ ਹੋਇਆ, ਬਲਕਿ ਮੈਨੂੰ ਕੱਢਣ ਦਾ ਵੀ ਕਾਰਨ ਇਹ ਸੀਗਾ।
ਬਿਲਕੁਲ। ਜੀ ਜੀ।
ਕੇਜਰੀਵਾਲ ਨੇ ਹੁਣ ਮਹਿਸੂਸ ਕੀਤਾ ਕਿ ਹੁਣ ਮੇਰੇ ਕੋਲ ਸੱਤਾ ਵਾ, ਹੁਣ ਮੇਰੇ ਕੋਲ ਪੁਲਿਸ ਆ, ਇੱਕ ਵਾਰੀ ਮੈਂ ਉਹ ਪੁਰਾਣੀ ਨਫ਼ਰਤ ਜਿਹੜੀ ਆ ਇਹਦੇ ਨਾਲ ਜ਼ਰੂਰ ਕੱਢਾਂ।
ਹੂੰ
ਇੱਕ ਤਾਂ ਕਾਰਨ ਸਿੱਧਾ ਸਿੱਧਾ ਇਹ ਆ। ਦੂਸਰਾ, ਉਹ ਭਗਵੰਤ ਮਾਨ ਦੇ ਕਾਫੀ ਖੁਲਾਸੇ, ਕੁਝ ਸੈਕਸ਼ੂਅਲ ਐਕਸਪਲੋਇਟੇਸ਼ਨ ਦੀਆਂ ਵੀਡੀਓਜ਼, ਇਹਨਾਂ ਦੇ ਹੋਰ ਕਾਂਡ ਕੂੰਡ ਉਹ ਆਫਟਨ ਕੱਢਦਾ ਰਹਿੰਦਾ ਸੀਗਾ।
ਜੀ, ਜੀ।
ਤਾਂ ਇਹ ਆਪਾਂ ਸਾਰਿਆਂ ਨੂੰ ਪਤਾ ਸੀਗਾ ਕਿ ਬਿਕਰਮ ਮਜੀਠੀਆ ਨੂੰ ਫੜਨਾ ਚਾਹੁੰਦੇ ਨੇ। ਹੁਣ ਇਹ ਫੜਨਾ ਚਾਹੁੰਦੇ ਸੀ ਪਿਛਲੇ ਤਿੰਨ ਸਾਲ ਤੋਂ। ਜਿਹੜਾ ਐਨ ਡੀ ਪੀ ਐਸ ਦਾ ਕੇਸ ਸੀਗਾ, ਉਹਦੇ 'ਚ ਇੱਕ ਐਸ I T, ਦੋ ਐਸ I T, ਤਿੰਨ ਐਸ I T, ਚਾਰ ਐਸ I T ਬਣਾਈ। ਚੌਥੀ ਐਸ I T report ਦੇ ਹੋਣ ਦੇ ਬਾਵਜੂਦ ਪਿਛਲੇ ਚਾਰ ਸਾਲਾਂ ਤੋਂ N D P S case ਵਿੱਚ ਉਹਦਾ ਚਲਾਨ ਨਹੀਂ ਪੇਸ਼ ਕਰ ਸਕੀ ਸਰਕਾਰ, ਮਤਲਬ ਉਹਨਾਂ ਕੋਲ ਕੁਝ ਨਹੀਂ ਸੀਗਾ।
ਜੀ ਹੂੰ
ਤੇ ਹੁਣ ਉਹਨਾਂ ਨੇ ਚੌਥੀ ਐਸ I T ਕੋਲੋਂ ਇੱਕ ਰਿਪੋਰਟ ਲਈ ਆ ਕਿ ਬਿਕਰਮ ਮਜੀਠੀਏ ਨੇ ਫਲਾਨੇ ਫਲਾਨੇ ਚੋਂ ਜਿਹੜਾ ਹੈਗਾ ਵਾ ਫਾਇਦਾ ਲਿਆ। As per F I R, ਇਹ ਜਿਹੜੀ ਐਫ ਆਈ ਆਰ ਦੱਸਦੀ ਆ ਕਿ ਦਸ ਵੱਜ ਕੇ ਸ਼ਾਇਦ ਚਾਲੀ ਮਿੰਟ ਤੇ ਉਹ ਐਸਆਈਟੀ ਵਿਜੀਲੈਂਸ ਨੂੰ ਆਪਣੀ ਰਿਪੋਰਟ ਭੇਜਦੀ। ਔਰ ਇੱਥੇ ਮੈਂ ਥੋੜਾ ਯਾਦ ਕਰਾ ਦਿਆਂ ਆਪਣੇ ਵਿਊਅਰਸ ਨੂੰ, ਇਸੇ ਰਿਪੋਰਟ ਨੂੰ, ਐਸਆਈਟੀ ਦੀ ਰਿਪੋਰਟ ਨੂੰ ਲੈ ਕੇ ਪੰਜਾਬ ਸਰਕਾਰ ਪਹਿਲਾਂ ਸੁਪਰੀਮ ਕੋਰਟ ਗਈ ਇਹਦੀ ਜ਼ਮਾਨਤ ਕੈਂਸਲ ਕਰਾਉਣ ਲਈ, ਜਿਵੇਂ ਜਿਵੇਂ ਮੇਰੀ ਜ਼ਮਾਨਤ ਕੈਂਸਲ ਕਰਾਉਣ ਗਈ ਸੀ ਔਰ ਕਰੋੜਾਂ ਰੁਪਏ ਖਰਚੇ ਉਹਦੇ ਤੇ।
ਠੀਕ ਹੈ ਜੀ, ਠੀਕ ਹੈ ਜੀ,
ਸੁਪਰੀਮ ਕੋਰਟ ਨੇ ਇਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ। ਉਹੀ ਐਸਆਈਟੀ ਦੀ ਰਿਪੋਰਟ ਹੈ।
ਠੀਕ ਹੈ ਜੀ,
ਅਗਰ ਉਹਦੇ 'ਚ ਦਮ ਹੁੰਦਾ ਤਾਂ ਐਸਆਈਟੀ ਦੀ ਰਿਪੋਰਟ ਦੇ ਉੱਤੇ ਬਿਕਰਮ ਮਜੀਠੀਆ ਦੀ ਸੁਪਰੀਮ ਕੋਰਟ ਜ਼ਮਾਨਤ ਰੱਦ ਕਰ ਦਿੰਦਾ।
ਜੀ।
ਉਹ ਰਾਹ ਜਦੋਂ ਨਹੀਂ ਚੱਲਿਆ, ਇਹਨਾਂ ਨੇ ਹੁਣ ਉਹੀ ਰਿਪੋਰਟ ਚੱਕ ਕੇ ਵਿਜੀਲੈਂਸ ਨੂੰ ਭੇਜਤੀ। ਮਤਲਬ ਰਾਤ ਨੂੰ ਦਸ ਵਜੇ ਭੇਜਦੇ ਨੇ ਤੇ ਤੜਕੇ ਚਾਰ ਵਜੇ ਉਹ ਮੁਕੱਦਮਾ ਦਰਜ ਕਰਦੇ। ਮਤਲਬ ਪੰਜ ਦਸ ਪੰਜ ਸੱਤ ਘੰਟਿਆਂ 'ਚ ਵਿਜੀਲੈਂਸ ਨੇ ਸਾਰਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਅੰਦਾਜ਼ਾ ਲਾ ਲਿਆ।
ਜੀ
ਨੰਬਰ ਇੱਕ ਫਲੋ ਟਾਈਮਿੰਗ।
ਜੀ।
ਦੂਸਰਾ, ਇੱਕ ਪਾਸੇ ਕੇਜਰੀਵਾਲ ਨੂੰ ਕਹੀ ਜਾਂਦੇ ਸਾਰਾ ਡਰੱਗ ਮਨੀ ਆ, ਨਾਲੇ ਕਹੀ ਜਾਂਦੇ ਇਹ ਸਰੋਤਾਂ ਤੋਂ ਆਮਦਨ ਤੋਂ ਜ਼ਿਆਦਾ ਜਿਹੜੀ ਜਾਇਦਾਦ ਆ।
ਹੂੰ ਹੂੰ
ਦੋ ਗੱਲਾਂ ਨਹੀਂ ਨਾ ਹੋ ਸਕਦੀਆਂ, ਜਾਂ ਤਾਂ ਇਹਨੂੰ ਡਰੱਗ ਮਨੀ ਕਹੀ ਚੱਲਣ, ਜੇ ਉਹ ਡਰੱਗ ਮਨੀ ਇਹਨੂੰ ਕਹਿੰਦੇ ਨੇ ਸਾਰੀ ਇਸ ਨੂੰ, ਤੇ ਉਹਨਾਂ ਦਾ ਐਨਡੀਪੀਐਸ ਦਾ ਕੇਸ ਕਮਜ਼ੋਰ ਹੁੰਦਾ, ਤੇ ਜੇ ਉਹਨੂੰ ਕਹਿੰਦੇ ਨੇ ਕਿ ਡਿਸਪ੍ਰੋਪੋਰਸ਼ਨੇਟ ਆ, ਫਿਰ ਇਹਨੂੰ ਡਰੱਗ ਮਨੀ ਨਹੀਂ ਕਿਹਾ ਜਾ ਸਕਦਾ।
ਜੀ, ਜੀ।
ਅੱਛਾ, ਇੱਕ ਗੱਲ ਆਪਾਂ ਸਰ, ਚਲੋ ਸਾਡੇ ਉਹਨਾਂ ਨਾਲ ਸੌ ਮਤਭੇਦ ਨੇ Akali Dal, because different political party ਹੈ, ਪਰ ਇੱਕ ਗੱਲ ਮੰਨ ਕੇ ਚੱਲੋ ਕਿ ਇਹ ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਨਾ ਕਿ ਥੋੜਾ ਜਿਹਾ ਪੁਰਾਣਾ ਰੱਜਿਆ ਪੁੱਜਿਆ ਪਰਿਵਾਰ ਸੀਗਾ।
ਬਿਲਕੁਲ। ਹੂੰ
ਉਹਨਾਂ ਦੇ ਜਿਹੜੇ ਹੁਣ ਇਹਨਾਂ ਨੇ ਜੋ ਪੰਜ ਪੰਜ ਸੌ ਕਰੋੜ ਰੁਪਇਆ ਲਾਉਂਦੇ ਨੇ, ਉਨੱਤੀ ਮੋਬਾਈਲ ਫੋਨ, ਦੇਖੋ ਗੱਲ ਸੁਣੋ, ਉਹਦੇ ਸਾਰੇ ਸਟਾਫ ਦੇ ਜਿੰਨੇ ਉਹਦੇ ਸਿਕਿਉਰਿਟੀ ਵਾਲੇ, ਜਿੰਨੇ ਨੌਕਰ ਚਾਕਰ, ਮਾਲੀ ਮੂਲੀ, ਉਹਨਾਂ ਸਾਰੇ ਚੱਕ ਕੇ ਫੋਨ ਤੁਸੀਂ ਦੇ ਦਿਓ, ਉਨੱਤੀ ਬਣ ਜਾਣਗੇ।
ਹੂੰ ਬਣ ਜਾਣਗੇ।
ਅੱਛਾ, ਇਹ ਪੰਜ ਸੌ ਕਰੋੜ ਹੁਣ ਉਹਨਾਂ ਦਾ ਬਿਜ਼ਨਸ ਜਿਹੜਾ ਫੈਮਿਲੀ ਓਰੀਐਂਟਡ ਬਿਜ਼ਨਸ ਆ, ਉਹ ਉੱਨੀ ਸੌ ਪਚਵੰਜਾ ਦਾ ਚੱਲ ਰਿਹਾ ਵਾ। ਫਿਲਹਾਲ ਕਹਿੰਦੇ ਨੇ ਕਿ ਉਹਦੇ ਚ ਬਿਕਰਮ ਮਜੀਠੀਆ ਕਿਸੇ ਵੀ ਐਂਟਰਪ੍ਰਾਈਜ਼ ਵਿੱਚ ਕੋਈ ਡਾਇਰੈਕਟਰ ਨਹੀਂਗਾ, ਫਾਰਮਲ ਹਿੱਸੇਦਾਰ ਨਹੀਂਗਾ। ਉਹ ਸਾਰਾ ਬੁਲੰਦਾ ਚੱਕ ਕੇ ਮਾਰਤਾ ਉਹਨਾਂ ਨੇ।
ਠੀਕ ਹੈ ਜੀ,
ਮਤਲਬ ਕਿੰਨੇ ਸਾਲ ਹੋ ਗਏ ਪਚਵੰਜਾ ਤੋਂ ਲੈ ਕੇ, ਮਤਲਬ ਪਚਵੰਜਾ ਸੱਠ ਸੱਤਰ ਸਾਲਾਂ ਦੀ ਤਹਿਕੀਕਾਤ ਫਾਰਮਲ ਚੱਕ ਲਈ ਦਸ ਤੋਂ ਲੈ ਕੇ ਸਤਾਰਾਂ ਤੱਕ, ਸੱਤ ਤੋਂ ਸਤਾਰਾਂ ਤੱਕ, ਪਰ ਚੱਕ ਲਿਆ ਸਾਰਾ ਪੁਰਾਣਾ।
ਸੱਤਰ ਸਾਲ ਹੋ ਗਏ ਜੀ।
ਇਹ ਏਜੰਸੀਆਂ ਇਦਾਂ ਹੀ ਕਰਨ। ਇਹ ਸਾਰਾ ਮਕਸਦ ਪਤਾ ਕੀ ਹੁੰਦਾ? ਇਹਦਾ ਮਕਸਦ ਹੈ ਕਿ ਕਿਸੇ ਤਰੀਕੇ ਨਾਲ ਇੱਕ ਬੰਦੇ ਨੂੰ ਜੇਲ੍ਹ ਸੁੱਟੋ, ਆਪੇ ਜ਼ਮਾਨਤ ਹੁੰਦੀ ਰਹੇ।
ਹੂੰ
ਇਹਨਾਂ ਕਿਸੇ ਕੇਸ ਦਾ ਕੋਈ ਲੌਜੀਕਲ ਕਨਕਲੂਜਨ ਤੇ ਨਹੀਂ ਪਹੁੰਚਣਾ। ਮੈਂ ਕੈਮਰੇ ਤੇ ਕਹਿ ਰਿਹਾ, ਅੱਜ ਗੱਲ ਯਾਦ ਰੱਖਿਓ, ਆਪਾਂ ਸਾਲ ਬਾਅਦ ਕਰ ਲਾਂਗੇ, ਦੋ ਸਾਲ ਬਾਅਦ, ਪੰਜ ਸਾਲ ਬਾਅਦ, ਕੁਛ ਨਹੀਂ ਨਿਕਲਣਾ। ਸਿਰਫ ਇਹ ਨਫ਼ਰਤ ਦੀ ਭਾਵਨਾ ਸੀ, ਉਹਨਾਂ ਦੇ ਅੰਦਰ ਅੱਗ ਬਲਦੀ ਪਈ ਸੀ, ਉਹਨੂੰ ਕਿਵੇਂ ਅੱਗ ਨੂੰ ਬੁਝਾਉਣਾ ਵਾ, ਉਹ ਬਿਕਰਮ ਮਜੀਠੀਆ ਨੂੰ ਚੱਕ ਕੇ ਅੰਦਰ ਉਹਨਾਂ ਨੇ ਸੁੱਟ ਦਿੱਤਾ। ਤਾਂ ਕਰਕੇ ਮੈਂ ਕਿਹਾ ਕਿ this is extreme political vendetta.
ਜੀ।
ਜੇ ਇਹਦੇ 'ਚ ਕੋਈ ਤੱਥ ਹੁੰਦੇ, ਜੇ ਐਨਡੀਪੀਐਸ ਕੇਸ ਵਿੱਚ ਤੱਥ ਹੁੰਦੇ ਤਾਂ ਚਾਰ ਸਾਲ ਦਾ ਚਲਾਨ ਕਿਉਂ ਨਹੀਂ ਪੇਸ਼ ਕੀਤਾ?
ਹੂੰ
ਇੱਥੋਂ ਸਮਝ ਗਏ ਨਾ ਤੁਸੀਂ?
ਜੀ।
ਤੇ ਇਹਨਾਂ ਨੇ ਹੁਣ ਕੀ ਹੋ ਰਿਹਾ ਕਿ ਇਹ ਜਿਹੜੀ ਪੁਲਿਸ ਦਾ ਰਾਜ ਹੈ, ਇਹਨੂੰ ਸਿਲੈਕਟਿਵਲੀ ਆਪਣੇ ਵਿਰੋਧੀਆਂ ਤੇ ਵਰਤ ਰਹੇ। ਕਟਾਰੂ ਚੱਕ ਤੇ ਤਾਂ ਨਹੀਂ ਵਰਤਿਆ, ਮਾਣੂਕੇ ਤੇ ਨਹੀਂ ਵਰਤਿਆ, ਆ ਲਾਲਜੀਤ ਭੁੱਲਰ ਨੇ ਕਬਜ਼ਾ ਕੀਤਾ ਜ਼ਮੀਨ ਦਾ ਐਨ ਆਰ ਆਈ ਦਾ, ਉਹਦੇ ਤੇ ਨਹੀਂ ਵਰਤਿਆ।
ਹੂੰ
ਹੋਰ ਸਰਾਰੀ ਆ ਇਹਨਾਂ ਦੇ ਐਮ ਐਲ ਏ ਚਾਰ ਚਾਰ ਛੇ ਛੇ ਕਿੱਲਿਆਂ 'ਚ ਕੋਠੀਆਂ ਬਣਾ ਰਹੇ ਨੇ।
ਹੂੰ
ਆਪੇ ਹੀ ਕਹਿੰਦੇ ਸੀ ਪੈਂਚਰਾਂ ਵਾਲੇ ਮੁੰਡੇ ਨੇ, ਤੇ ਪੈਂਚਰਾਂ ਵਾਲਾ ਯਾਰ ਤਿੰਨ ਸਾਢੇ ਤਿੰਨ ਸਾਲ ਵਿੱਚ ਮੈਂ ਕਹਿੰਦਾ ਕਿੱਲੇ ਦੀ ਕੋਠੀ ਵੀ ਨਹੀਂ ਬਣਾ ਸਕਦਾ, ਚਾਰ ਕਨਾਲ ਦੀ ਵੀ ਨਹੀਂ ਬਣਾ ਸਕਦਾ, ਦੋ ਕਨਾਲ ਦੀ ਵੀ ਨਹੀਂ ਬਣਾ ਸਕਦਾ, ਇੱਕ ਕਨਾਲ ਦੀ ਵੀ ਨਹੀਂ ਬਣਾ ਸਕਦਾ।
ਹੂੰ
ਐਡਾ ਮਹਿੰਗਾ ਜ਼ਮਾਨਾ। ਉਹਨਾਂ ਦੀ ਕਿਸੇ ਦੀ ਜਾਂਚ ਕੀਤੀ ਹੈ?
ਹੂੰ
ਦੂਜਾ ਪੱਖ, ਕੇਜਰੀਵਾਲ ਉੱਥੇ ਬੜੀਆਂ ਚੀਕਾਂ ਮਾਰਦਾ
ਬਿਲਕੁਲ
ਕਿ ਈਡੀ ਨੇ, ਸੀਬੀਆਈ ਨੇ, ਬੀਜੇਪੀ ਨੇ ਹਮਾਰੇ ਸਾਥ ਬਹੁਤ ਅਨਿਆਏ ਕੀਤਾ, ਹਮ ਤਾਂ ਬਹੁਤ ਕੱਟੜ ਇਮਾਨਦਾਰ ਹੈ। ਹਾਲਾਂਕਿ ਉੱਥੇ ਜਿਹੜੇ ਘੁਟਾਲੇ ਨੇ ਦੋ ਦੋ ਹਜ਼ਾਰ ਕਰੋੜ ਦੇ ਨੇ, ਛੋਟਾ ਘੁਟਾਲਾ ਨਹੀਂਗਾ ਕੋਈ ਵੀ।
ਹੂੰ
ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲਾ, ਦੋ ਹਜ਼ਾਰ ਕਰੋੜ ਦਾ ਕਲਾਸਰੂਮ ਘੁਟਾਲਾ।
ਜੀ ਜੀ
ਸੋ ਉੱਥੇ ਕਹੀ ਜਾਂਦੇ ਕੱਟੜ ਇਮਾਨਦਾਰ ਹੈ, ਸਾਡੇ ਨਾਲ ਧੱਕਾ ਹੋ ਰਿਹਾ। ਇੱਥੇ ਉਹੀ ਉਹੀ ਸਕੀ ਉਹੀ ਸਾਰਾ ਸਿਸਟਮ ਅਪਣਾ ਕੇ ਤੇ ਆਪਣੇ ਵਿਰੋਧੀਆਂ ਨੂੰ ਕਹਿੰਦੇ ਨੇ ਇਹ ਬੇਈਮਾਨ ਨੇ।
ਇਹ ਬੇਈਮਾਨ।
ਹੁਣ ਦੋ ਗੱਲਾਂ ਚੋਂ ਇੱਕ ਇੱਕ ਗੱਲ ਚੁਣ ਲੈਣ ਆਮ ਆਦਮੀ, ਜਾਂ ਤਾਂ ਉੱਥੇ ਮੰਨ ਜਾਣ ਕਿ ਅਸੀਂ ਬੇਈਮਾਨ ਆ ਤੇ ਬੀਜੇਪੀ ਸਾਡੇ ਨਾਲ ਜਿਹੜਾ ਕਰ ਰਹੀ ਹੈ ਉਹ ਧੱਕਾ ਕਰ ਰਹੀ ਹੈ ਪੋਲੀਟੀਕਲ ਤੌਰ ਤੇ, ਤੇ ਫਿਰ ਅਸੀਂ ਮੰਨ ਜਾਂਗੇ ਕਿ ਹਾਂ ਇੱਥੇ ਵੀ ਬੇਈਮਾਨ ਆ ਸਾਰੇ ਤੇ ਹੁਣ ਤੁਸੀਂ ਜੋ ਕਰਨਾ ਕਰ ਲਓ।
ਹੂੰ
ਮਤਲਬ ਦੋ ਦੋਹਰੇ ਮਾਪਦੰਡ ਨਹੀਂ ਚੱਲਣਗੇ ਰਾਜਨੀਤੀ 'ਚ। ਇਹ ਗੱਲ ਨੂੰ ਐਕਸਪੋਜ਼ ਕਰਨਾ ਬਹੁਤ ਲਾਜ਼ਮੀ ਆ। ਹੁਣ ਆ ਜਾਓ ਤੁਸੀਂ ਮਗਰਮੱਛਾਂ ਦੀ।
ਜੀ।
ਕੀ ਅਫਸਰਸ਼ਾਹੀ 'ਚ ਮਗਰਮੱਛ ਕੋਈ ਨਹੀਂਗਾ?
ਹੂੰ
ਉਹ ਅਮਰੂਦਾਂ ਦਾ ਘੁਟਾਲਾ ਕਿੱਥੇ ਗਿਆ ਜਿਹਦੇ 'ਚ ਲੈਜੀਟੀਮੇਟਲੀ ਅਫਸਰਾਂ ਨੇ ਬੈਠੇ ਸੀਗੇ, ਉਹਨਾਂ ਨੂੰ ਲੱਗਿਆ ਕਿ ਮੋਹਾਲੀ ਦੇ ਵਿੱਚ ਆਹ ਕਰੋੜਾਂ ਰੁਪਏ ਦੀ ਜ਼ਮੀਨ ਐਕਵਾਇਰ ਹੋਣ ਲੱਗੀ, ਲੈ ਵੀ ਇਹਨੂੰ ਲੈ ਲਈਏ, ਇਹਦੇ ਅਮਰੂਦਾਂ ਦੇ ਬਾਗ ਲਾ ਦੇ, because ਉਹਦੇ ਬਾਗ ਲਾਉਣੇ ਜਦੋਂ ਲੈਂਡ ਐਕਵੀਜ਼ੀਸ਼ਨ ਹੁੰਦੀ ਤਾਂ ਬਾਗ ਦਾ ਉਹ ਚਾਲੀ ਪੰਜਾਹ ਸਾਲ ਦਾ ਹੋਰ ਪੈਸਾ ਦੇਣਾ ਪੈਂਦਾ ਉਹਨਾਂ ਨੂੰ।
ਜੀ ਹੂੰ ਹੂੰ
ਪੈਸੇ ਆ ਗਏ ਇਹਨਾਂ ਦੇ ਅਕਾਊਂਟਾਂ 'ਚ, ਵਿਜੀਲੈਂਸ ਨੇ ਤੱਥ ਇਕੱਠੇ ਕਰ ਲਏ, ਪਰ ਵਿਜੀਲੈਂਸ ਨੂੰ ਰੋਕ ਦਿੱਤਾ ਗਿਆ।
ਬਿਲਕੁਲ।
So what I want to say is ਕਿ ਇਹ ਸਿਲੈਕਟਿਵ ਟਾਰਗੇਟਿੰਗ ਆ, ਔਰ ਮੈਂ ਇਸ ਲਈ ਉਹਦੀ ਮਦਦ ਕੀਤੀ ਕਿਉਂਕਿ ਮੈਂ ਇਹ ਸਾਰੇ ਸੰਤਾਪ ਨੂੰ ਹੰਡਾਇਆ ਆਪ।
ਠੀਕ ਹੈ।
ਅੱਜ ਤਾਂ ਨਹੀਂ ਹੰਡਾਇਆ, ਮੇਰੇ ਪਿਤਾ ਜੀ ਨਾਲ ਐਨ ਐਸ ਏ ਇਹ ਵੋ, ਤੇ ਮੈਨੂੰ ਤਾਂ ਬਚਪਨ ਤੋਂ ਸਿਖਾਇਆ ਗਿਆ ਕਿ ਜ਼ੁਲਮ ਤੇ ਅਨਿਆਏ ਦੇ ਖਿਲਾਫ ਆਪਣੀ ਆਵਾਜ਼ ਉਠਾਉਣੀ, ਭਾਵੇਂ ਕੋਈ ਹੋਵੇ ਅਗਲੇ ਪਾਸੇ।
ਹੂੰ
ਚਲੋ ਅੱਜ ਤਾਂ ਵਿਕਰਮ ਆ, ਜਦੋਂ ਮੈਂ ਕਿਸੇ ਭਾਨੇ ਦੇ ਮਗਰ ਗਿਆ, ਮੇਰਾ ਉਹ ਉਹਦੇ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਸੀਗਾ, ਜਾਂ ਉਹ ਕੋਈ ਪੋਲੀਟੀਕਲ ਸਾਡਾ ਓਪੋਨੈਂਟ ਵੀ ਨਹੀਂ ਸੀਗਾ।
ਹੂੰ ਹੂੰ
ਮੈਂ ਮਾਲਵਿੰਦਰ ਸਿੰਘ ਮਾਲੀ ਦੇ ਉੱਥੇ ਧਰਨੇ ਤੇ ਵੀ ਗਿਆ, ਉੱਥੇ ਜੇਲ੍ਹ ਦੇ ਬਾਹਰ ਪਟਿਆਲੇ, ਜਾਂ ਹੋਰ ਕਿਸੇ ਵਿਚਾਰੇ ਉਹ ਜਿੱਦਾਂ ਨਰਿੰਦਰ ਮਾਰਤਾ ਕਰੰਟ ਲਾ ਕੇ, ਮੈਂ ਤਾਂ ਉੱਥੇ ਵੀ ਗਿਆ ਉਹਨਾਂ ਦੇ ਘਰ, ਜਾਂ ਕੁਝ ਹੋਰ ਧੱਕਾ ਹੋ ਰਿਹਾ, ਜਾਂ ਜਿਹੜਾ ਵਿਚਾਰਾ ਫੇਕ ਐਨਕਾਊਂਟਰ 'ਚ ਮਾਰਤਾ ਮੁੰਡਾ ਜਸਪ੍ਰੀਤ ਪਟਿਆਲੇ ਵਾਲਾ, ਮੇਰੀ ਤਾਂ ਉਹਨਾਂ ਨਾਲ ਹਮਦਰਦੀ ਵੀ ਆ, ਮੇਰੀ ਕਰਨਲ ਬਾਠ ਦੀ ਕੁੱਟਮਾਰ ਕੀਤੀ ਅਸੀਂ ਉਹਨਾਂ ਦੇ ਵੀ ਮਦਦ ਕੀਤੀ ਆ।
ਬਿਲਕੁਲ। ਹੂੰ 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 ਹੂੰ
ਸੋ ਮੇਰਾ ਮਕਸਦ ਕੀ ਆ ਕਿ ਜਦ ਜਦ ਕੋਈ ਸਰਕਾਰ ਐਸਟੈਬਲਿਸ਼ਮੈਂਟ ਧੱਕਾ ਕਰੇਗੀ, ਮੈਂ ਤਾਂ ਬੋਲੂੰਗਾ ਬੋਲੂੰਗਾ। ਕੁਐਸਚਨ ਇਹ ਨਹੀਂਗਾ ਕਿ ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ। ਔਰ ਇਸ ਕਰਕੇ ਮੈਂ ਕਿਹਾ ਵਾ ਕਿ ਇਹ ਕੇਸ ਸਰਾਸਰ ਐਕਸਟ੍ਰੀਮ ਵੈਂਡੇਟਾ ਦਾ ਨਿਕਲਿਆ ਵਾ। ਇਹ ਜਿੰਨੀਆਂ ਮਰਜ਼ੀ ਪੋਸਟਾਂ ਪਾਈ ਜਾਣ, ਜਿੰਨੀ ਮਰਜ਼ੀ ਦਲੀਲਾਂ ਦੇਈ ਜਾਣ, ਨਹੀਂ ਉਹ ਮੰਨਣਾ। ਹੁਣ ਆ ਗਈ ਡਰੱਗ ਮਾਫੀਆ ਦੀ।
ਜੀ।
ਕੀ ਕੇਜਰੀਵਾਲ ਡਰੱਗ ਮਾਫੀਆ ਨਹੀਂਗਾ?
ਹੂੰ
ਜਿਸ ਬੰਦੇ ਤੇ ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲੇ ਦਾ ਇਲਜ਼ਾਮ ਆ, ਉਹ ਸੱਤ ਅੱਠ ਮਹੀਨੇ ਜੇਲ੍ਹ 'ਚ ਰਿਹਾ ਵਾ, ਜ਼ਮਾਨਤ ਉਹਨੂੰ ਸੁਪਰੀਮ ਕੋਰਟ ਨੇ ਦਿੱਤੀ ਆ।
ਜੀ।
ਜਾਂ ਤਾਂ ਕਹੇ ਕਿ ਮੈਂ ਵੀ ਡਰੱਗ ਮਾਫੀਆ ਵਾਂ ਤੇ ਆ ਵੀ ਡਰੱਗ ਮਾਫੀਆ, ਚਲੋ ਇਹ ਵੀ ਮੰਨਾਂਗੇ ਅਸੀਂ ਗੱਲ। ਆਪ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ, ਕੱਟੜ ਇਮਾਨਦਾਰ ਆ, ਇਹ ਦੂਜੇ ਸਾਰੇ ਬੇਈਮਾਨ, ਇਕੱਲੇ ਇਹੀ ਦੁੱਧ ਧੋਤੇ ਰਹਿ ਗਏ ਨੇ।
ਹੂੰ
ਤਾਂ ਕਰਕੇ ਸਾਡਾ ਵਿਰੋਧ ਕਰਨਾ ਬਣਦਾ ਵਾ, ਔਰ ਮੈਂ ਪੂਰਾ ਠੋਕ ਕੇ ਕਰਾਂਗੇ। ਮੈਂ ਤਾਂ ਕੱਲ੍ਹ ਉਹਦੇ ਘਰ ਵੀ ਗਿਆ ਵਾਂ, ਚਾਰ ਸੈਕਟਰ 'ਚ, ਉਹਦੇ ਮਦਰ ਕੈਂਸਰ ਦੇ ਪੇਸ਼ੈਂਟ ਨੇ, ਉਹ ਵਿਚਾਰੇ ਰੈਸਟ ਕਰਦੇ ਸੀ। ਮੈਂ ਉਹਨਾਂ ਨੂੰ ਮਿਲਣ ਗਿਆ ਸੀਗਾ, ਉਹਨਾਂ ਨੂੰ ਕਹਿਣਾ ਸੀ ਕੋਈ ਘਬਰਾਉਣਾ ਨਹੀਂ, ਅਸੀਂ ਸਾਰੇ ਨਾਲ ਤੇਰੇ ਪੁੱਤਾਂ ਵਰਗੇ ਹੀ ਆ, ਕੋਈ ਗੱਲ ਨਹੀਂ ਗੀ।
ਹੂੰ
ਤੇ ਮੈਂ ਅਕਾਲੀ ਦਲ ਦੇ ਉੱਥੇ ਮੈਨੂੰ ਦਲਜੀਤ ਸਿੰਘ ਚੀਮਾ ਤੇ ਸ਼ਾਇਦ ਐਨ ਕੇ ਸ਼ਰਮਾ ਬੈਠਾ ਸੀ, ਹੋਰ ਇੱਕ ਦੋ ਉਹਨਾਂ ਦਾ ਵਕੀਲ ਜਿਹੜਾ ਅਰਸ਼ਦੀਪ ਕਲੇਰ।
ਹੂੰ
ਮੈਂ ਕਿਹਾ ਇਸ ਨੂੰ ਨਾ ਤੁਸੀਂ ਪਾਰਟੀ ਵਾਲਾ ਮੁੱਦਾ ਨਾ ਬਣਾਇਓ, ਇਹਨੂੰ ਇੱਕ ਪੁਲਿਸ ਸਟੇਟ ਦਾ ਨਾਮ ਦਿਓ ਕਿ ਪੁਲਿਸ ਜ਼ਬਰ ਹੋ ਰਿਹਾ ਵਾ, ਤੇ ਜੇ ਤੁਸੀਂ ਕਾਲ ਦਿਓਗੇ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਤੇ ਤੁਹਾਡੀ ਉੱਥੇ ਉੱਥੇ ਵੀ ਮਦਦ ਕਰਨ ਆਵਾਂਗੇ।
ਮਦਦ ਕਰ ਮਤਲਬ ਇੱਕ ਗੱਲ ਇਹ ਹੈ, ਉਹ ਕਹਿੰਦੇ ਆ ਵੀ ਐਨ ਡੀ ਪੀ ਐਸ ਦਾ ਜਿਹੜਾ ਪਰਚਾ ਦਰਜ ਕੀਤਾ ਉਹ ਤਾਂ ਕਾਂਗਰਸ ਦੀ ਸਰਕਾਰ ਮੌਕੇ ਦਿੱਤਾ, ਉਦੋਂ ਵੈਂਡੇਟਾ ਨਹੀਂ ਸੀ, ਹੁਣ ਵੈਂਡੇਟਾ ਹੋ ਗਿਆ।
ਅੱਛਾ ਮੰਨ ਲਓ ਓਕੇ, ਕਾਂਗਰਸ ਸਰਕਾਰ ਨੇ ਕੀਤਾ, ਕਾਂਗਰਸ ਨੇ ਅਰੈਸਟ ਵੀ ਕੀਤਾ, ਉਹ ਜੇਲ੍ਹ ਵੀ ਚਲੇ ਗਿਆ।
ਜੀ ਜੀ ਹੂੰ
ਹੁਣ ਉਸ ਮੁਕੱਦਮੇ 'ਚ ਉਹਦੀ ਬੇਲ ਹੋ ਗਈ ਹੈ ਨਾ, ਮੈਂ ਕਿਹਾ ਚਾਰ ਪੰਜ ਮਹੀਨੇ ਜੇਲ੍ਹ 'ਚ ਰਿਹਾ।
ਹੂੰ ਜੀ।
ਉਸ ਤੋਂ ਬਾਅਦ ਇਹਨਾਂ ਨੇ ਕਿੰਨੀਆਂ ਐਸ ਐਸ ਆਈ ਟੀਆਂ ਬਣਾਈਆਂ, ਇੱਕ ਦੋ ਤਿੰਨ ਚਾਰ, ਉਹਦੇ 'ਚ ਤਾਂ ਕੋਈ ਤੱਥ ਪੇਸ਼ ਹੀ ਨਹੀਂ ਕੀਤਾ।
ਹੂੰ
ਫਿਰ ਵਿਜੀਲੈਂਸ ਦਾ ਦੇਖਿਆ ਇਹਨਾਂ ਨੇ ਕਿੱਦਾਂ, ਫਿਰ ਵਿਜੀਲੈਂਸ ਦੇ ਤਿੰਨ ਅਫਸਰ ਬਦਲੇ ਨੇ। ਮੇਰੇ ਖਿਆਲ ਵਰਿੰਦਰ ਕੁਮਾਰ ਨਹੀਂ ਮੰਨਿਆ ਹੋਣਾ ਤਾਂ ਉਹਨੂੰ ਬਦਲਤਾ, ਨਗੇਸ਼ਵਰ ਰਾਓ ਨਹੀਂ ਮੰਨਿਆ ਤਾਂ ਉਹਨੂੰ ਬਦਲਤਾ, ਐਸ ਪੀ ਐਸ ਪਰਮਾਰ ਨਹੀਂ ਮੰਨਿਆ ਤਾਂ ਉਹਨੂੰ ਬਦਲ ਦਿੱਤਾ।
ਹੂੰ
ਸੋ ਸਾਹਮਣੇ ਸਾਹਮਣੇ ਨੇ ਜਿਹੜੇ, ਦੇਖੋ ਕੀ ਹੁੰਦਾ ਕਿ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਤੁਹਾਡੇ ਮਨ ਨੂੰ ਜੱਚਦੀਆਂ ਨੇ ਕਿ ਹਾਂ ਯਾਰ ਆਹ ਕੰਮ ਫਲਾਨੇ ਬੰਦੇ ਨੇ ਗੱਲ, ਇਹ ਜੱਚਦਾ ਹੀ ਨਹੀਂਗਾ ਯਾਰ।
ਹੂੰ
ਐਨ ਡੀ ਪੀ ਐਸ ਤੇ ਲੱਭੇ ਕੁਝ ਨਹੀਂ ਨਾ।
ਜੱਚ ਨਹੀਂ ਰਿਹਾ। ਹੂੰ
ਹੁਣ ਦੂਜੇ ਪਾਸੇ ਤੁਰ ਪਏ ਨੇ ਕਿ ਇਹਨਾਂ ਦੀ ਐਂ ਕਰੋ ਮੈਨੂੰ ਪੁਲਿਸ ਦਿਓ ਤੁਸੀਂ ਚੌਵੀ ਘੰਟੇ ਲਈ, ਮੈਂ ਇਹਨਾਂ ਦੇ ਬਾਨਵੇਂ ਫੜ ਕੇ ਅੰਦਰ ਦੇ ਦੂੰਗਾ।
ਜੀ,
ਡਿਸਪ੍ਰੋਪੋਰਸ਼ਨੇਟ ਐਸੈਟ ਦੀ ਤਾਂ ਕੋਈ ਐਕਸਪਲੇਨ ਹੀ ਨਹੀਂ ਕਰ ਸਕਦਾ। ਅੱਛਾ ਇਹ ਤਾਂ ਖਾਸ ਤੌਰ ਤੇ ਨਹੀਂ ਕਰ ਸਕਦੇ।
ਹੂੰ
ਤੁਸੀਂ ਚੰਗੇ ਬੰਦੇ ਚੰਗੇ ਬੰਦੇ ਦੀ ਵੀ ਤਹਿਕੀਕਾਤ ਕਰ ਲਿਓ, ਕੋਈ ਨਾ ਕੋਈ ਉਣਤਾਈ ਰਹਿ ਜਾਏਗੀ। ਮੇਰਾ ਹੁਣ ਮੇਰਾ ਖਿਆਲ ਪਤਾ ਨਹੀਂ ਦਸ ਸਾਲ ਦਾ ਰਿਕਾਰਡ ਚੱਕੀ ਫਿਰਦੇ ਨੇ।
ਜੀ।
ਇਹਦਾ ਤਾਂ ਪੰਜ ਸੌ ਕਰੋੜ ਕਹਿੰਦੇ, ਮੇਰੇ ਤਾਂ ਤਿੰਨ ਕਰੋੜ ਕੁਛ ਦਾ ਸੀਗਾ ਡਿਫਰੈਂਸ।
ਹੂੰ
ਮੇਰੀਆਂ ਐਗਰੀਕਲਚਰ ਲਿਮਿਟਸ ਹੀ ਨਹੀਂ ਗਿਣੀਆਂ।
ਜੀ।
ਜੇ ਮੇਰੀਆਂ ਹੋਰ ਤਿੰਨ ਕਰੋੜ ਦੀਆਂ ਮੇਰੀਆਂ ਕਰਜ਼ੇ ਦੀ ਲਿਮਿਟ ਹੈ, ਜੋ ਚੱਕ ਲੈਣ ਤਾਂ ਇੱਕ ਨਵੇਂ ਪੈਸੇ ਦਾ ਨਹੀਂਗਾ, ਪਰ ਕੌਣ ਪੁੱਛੂਗਾ ਉਹਦਾ?
ਹੂੰ
ਜਦੋਂ ਟਰਾਇਲ ਹੋਊਗੀ, ਜਦੋਂ ਹਾਈ ਕੋਰਟ ਤੱਕ ਮੁਕੱਦਮਾ ਪਹੁੰਚੂਗਾ, ਉਦੋਂ ਸੁਣਨਗੇ ਨਾ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਹ ਸਰਾਸਰ ਬੋਗਸ, ਬਿਲਕੁਲ ਮਨਘੜਤ ਔਰ ਨਫ਼ਰਤ ਦੀ ਭਾਵਨਾ ਨਾਲ, ਔਰ ਇਹ ਝੂਠਾ ਮੁਕੱਦਮਾ ਵਾ ਔਰ ਵੈਂਡੇਟਾ ਵਾ, ਤਾਂ ਮੈਂ ਇਹਨਾਂ ਨੂੰ ਪੁਲਿਸ ਸਟੇਟ ਕਹਿੰਦਾ।
ਪੁਲਿਸ ਸਟੇਟ, ਤੁਸੀਂ ਇਹ ਗੱਲ ਕੀ ਮਤਲਬ ਹੁਣ ਜਿਸ ਤਰੀਕੇ ਦਾ ਮਾਹੌਲ ਤੁਸੀਂ ਸਵਾਲ ਉਠਾਏ ਪੁਲਿਸ ਸਟੇਟ ਤੇ, ਪਹਿਲਾਂ ਵੱਖ ਵੱਖਰੀਆਂ ਘਟਨਾਵਾਂ ਪੰਜਾਬ 'ਚ ਵਾਪਰੀਆਂ, ਚਾਹੇ ਕੋਈ ਸੀ ਆਈ ਏ ਸਟਾਫ 'ਚ ਮਾਰ ਦਿੱਤਾ ਗਿਆ, ਚਾਹੇ ਕਿਸੇ ਤਰੀਕੇ ਦੇ ਨਾਲ, ਚਾਹੇ ਪੁਲਿਸ ਦੇ ਨਾਲ ਕਿਸਾਨਾਂ ਨੂੰ ਉਠਾਇਆ ਗਿਆ ਲਗਾਤਾਰ, ਮਤਲਬ ਕੀ ਲੱਗਦਾ, ਮਤਲਬ ਕਿਉਂ ਆਮ ਆਦਮੀ ਪਾਰਟੀ ਪੁਲਿਸ ਸਟੇਟ ਬਣਾਵੇਗੀ ਪੰਜਾਬ ਨੂੰ, ਵਜ੍ਹਾ ਕੀ ਹੈ, ਮਕਸਦ ਕੀ ਹੈ ਉਹਨਾਂ ਦਾ?
ਤੁਸੀਂ ਮੈਨੂੰ ਦੱਸੋ ਕਿ ਜਿਹੜਾ ਆਮ ਆਦਮੀ ਪਾਰਟੀ ਪੈਦਾ ਕਿੱਥੋਂ ਹੋਈ ਆ? ਅੰਦੋਲਨ ਚੋਂ ਪੈਦਾ ਹੋਈ। ਹੁਣ ਕਹਿੰਦੇ ਅਸੀਂ ਅੰਦੋਲਨ ਕਰਨ ਨਹੀਂ ਦੇਣਾ।
ਜੀ
ਤਾਂ ਕੀ ਹੁੰਦਾ ਵਾ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ ਤੇ ਜਦੋਂ ਤੁਸੀਂ ਜਦੋਂ ਤੁਸੀਂ ਇਹ ਮਹਿਸੂਸ ਕਰਦੇ ਕਿ ਮੇਰੇ ਹੁਣ ਹੱਥ ਪੱਲੇ ਕੁਛ ਨਹੀਂਗਾ, ਕਿਉਂਕਿ ਦੇਖੋ ਲੁਧਿਆਣੇ ਦੀ ਇਲੈਕਸ਼ਨ ਜਿੱਤਣੀ ਐਵੇਂ ਛੋਟੀ ਜਿਹੀ ਗੱਲ ਹੈ ਮੇਰੇ ਹਿਸਾਬ ਨਾਲ, ਔਰ ਜਿਮਨੀ ਚੋਣ ਸੀ ਇੱਕ, ਇਹ ਪਾਰਲੀਮੈਂਟ 'ਚ ਇਹਨਾਂ ਨੂੰ ਅਹਿਸਾਸ ਹੋ ਗਿਆ ਮਾਰੇ ਗਏ ਅਸੀਂ।
ਹੂੰ
ਇਹਨਾਂ ਨੂੰ ਐਂ ਲੱਗਿਆ ਹੁਣ ਮਾਰੇ ਤਾਂ ਗਏ ਹੀ ਆ, ਹੁਣ ਇੱਕ ਵਾਰੀ ਸਿੱਧੇ ਹੋ ਕੇ ਜੋ ਕਰਦੇ ਨੇ ਉਹ ਕਰੀ ਚੱਲੋ। ਕੁਛ ਹਿੱਸਾ ਇਹਦੇ ਵਿੱਚ ਇਹ ਕੁਛ ਐਕਸ਼ਨਸ ਪੁਲਿਸ ਸਟੇਟ ਦੇ ਐਕਸ਼ਨਸ ਵਿੱਚ ਬੀਜੇਪੀ ਦਾ ਵੀ ਆ, ਜਿਵੇਂ ਐਨ ਐਸ ਏ ਲਾਈ ਜੋ ਆਪਾਂ ਲਾਈ ਸਾਡੇ ਨੌਜਵਾਨਾਂ ਤੇ ਦਿਬਰੂਗੜ੍ਹ, ਔਰ ਫਿਰ ਉਹਨਾਂ ਨੂੰ ਐਕਸਟੈਂਡ ਕੀਤਾ, ਜਾਂ ਜਿਹੜਾ ਫੇਕ ਐਨਕਾਊਂਟਰਾਂ ਦੀ ਸਟੋਰੀ ਆ, ਸਮਝ ਗਏ ਨਾ, ਇਹ ਕੁਝ ਬੀਜੇਪੀ ਦੀ ਵਿਚਾਰਧਾਰਾ ਦੇ ਨਾਲ ਭਗਵੰਤ ਮਾਨ ਜੁੜ ਗਿਆ ਸੀ, ਜਿਵੇਂ ਲਾਸਟ ਵਿੱਚ ਅਮਰਿੰਦਰ ਸਿੰਘ ਜੁੜ ਗਿਆ ਸੀਗਾ, ਸਮਝ ਗਏ।
ਹੂੰ ਜੀ। ਜੀ।
ਆ ਜਿਹੜਾ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ, ਭਗਵੰਤ ਨੂੰ ਤਾਂ ਲੋੜ ਹੀ ਕੋਈ ਨਹੀਂ ਸੀ ਉਹਦਾ, ਇਹਦੇ ਉਹ ਤਾਂ ਪੰਜਾਬ ਦੇ ਖਿਲਾਫ ਲੜ ਹੀ ਨਹੀਂ ਰਹੇ, ਉਹ ਤਾਂ ਦਿੱਲੀ ਦੇ ਖਿਲਾਫ ਲੜ ਰਹੇ ਸੀਗੇ।
ਹੂੰ
ਸੋ that also says ਕਿਤੇ ਕਿਤੇ ਭਗਵੰਤ ਮਾਨ ਬੀਜੇਪੀ ਦਾ ਸਹਾਰਾ ਲੈ ਰਿਹਾ। ਔਰ ਮੈਨੂੰ ਅੰਦਰਲੀ ਗੱਲ ਇਹ ਪਤਾ ਲੱਗੀ ਆ, ਮੈਂ ਕਹਿ ਦਿੰਦਾ ਤੁਹਾਨੂੰ, ਪਤਾ ਲੱਗਿਆ ਕਿ ਤੇਰਾਂ ਤਰੀਕ ਨੂੰ ਕੇਜਰੀਵਾਲ ਦਾ ਤੇ ਭਗਵੰਤ ਦਾ ਬੜਾ ਝਗੜਾ ਹੋਇਆ ਲੁਧਿਆਣੇ 'ਚ ਹੀ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਤੁਸੀਂ ਨੋਟ ਕਰਿਓ, ਤੇਰਾਂ ਤੋਂ ਬਾਅਦ ਨਾ ਕੇਜਰੀਵਾਲ ਉੱਥੇ ਲੁਧਿਆਣੇ ਵੜਿਆ ਤੇ ਨਾ ਭਗਵੰਤ ਵੜਿਆ।
ਠੀਕ ਹੈ,
ਇਹ ਪਤਾ ਲੱਗਿਆ ਸੀਗਾ ਕਿ ਹੁਣ ਭਗਵੰਤ ਨੂੰ ਹਟਾਉਣਾ ਚਾਹੁੰਦੇ ਨੇ ਉਹ।
ਠੀਕ ਹੈ।
ਉਹਨੂੰ ਕਹਿੰਦੇ ਸੀ ਤੂੰ ਤੂੰ ਰਾਜ ਸਭਾ ਲੈ ਲੈ ਤੇ ਤੈਨੂੰ ਅਸੀਂ ਰਾਜ ਸਭਾ ਭੇਜ ਦਿੰਦੇ ਤੇ ਅਸੀਂ ਤੂੰ ਇਹ ਛੱਡ ਦੇ ਮੁੱਖ ਮੰਤਰੀ ਦਾ।
ਹੂੰ
ਪਰਸੋਂ ਭਗਵੰਤ ਮਾਨ ਗਵਰਨਰ ਨੂੰ ਮਿਲਣ ਗਿਆ ਇਕੱਲਾ ਹੀ।
ਠੀਕ ਹੈ।
ਬਾਹਰ ਨਿਕਲ ਕੇ ਬਹਾਨਾ ਕੀ ਬਣਾਇਆ, ਅਸੀਂ ਨਾ ਜੀ ਦਫ਼ਤਰ ਨਹੀਂ ਸਾਨੂੰ ਦਿੱਤਾ ਜਾ ਰਿਹਾ।
ਹੂੰ
ਉਹ ਤਾਂ ਤੁਸੀਂ ਚਿੱਠੀ ਲਿਖਦੇ ਹੋ, ਰਿਮਾਈਂਡਰ ਕਰਦੇ ਹੋ, ਫੋਨ ਕਰਦੇ ਗਵਰਨਰ ਨੂੰ। ਹੁਣ ਇਹ ਅੰਦਰਲੀ ਗੱਲ ਇਹ ਮੈਨੂੰ ਮਹਿਸੂਸ ਹੁੰਦੀ ਆ, ਕੁਝ ਥੋੜ੍ਹੇ ਜਿਹੇ ਸੋਰਸਸ ਵੀ ਕਹਿੰਦੇ ਨੇ ਕਿ ਭਗਵੰਤ ਮਾਨ ਨੇ ਗਵਰਨਰ ਨੂੰ ਕਿਹਾ ਕਿ ਜੇ ਮੈਨੂੰ ਲਾਉਣ, ਕੋਈ ਸਟੇਕ ਕਲੇਮ ਕਰੇ, ਕੋਈ ਚਾਲੀ ਪੰਜਾਹ ਐਮ ਐਲ ਏ ਲੈ ਕੇ ਤੇਰੇ ਕੋਲ ਆਉਣ ਕਿ ਅਸੀਂ ਜੀ ਹੈਗੇ ਆ, ਤੁਸੀਂ ਫਲੋਰ ਟੈਸਟ ਰੱਖ ਦਿਓ ਵਿਧਾਨ ਸਭਾ ਦਾ, ਵੋਟਾਂ ਪਵਾ ਲਓ ਅੰਦਰ ਵਿਧਾਨ ਸਭਾ ਦੇ, ਤੇ ਪੰਦਰਾਂ ਦਿਨ ਦਾ ਟਾਈਮ ਦੇ ਦਿਓ।
ਹੂੰ
ਪੰਦਰਾਂ ਦਿਨ ਦਾ ਟਾਈਮ ਜੇ ਮਿਲ ਜਾਵੇ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੂੰ, ਬੀਜੇਪੀ ਸਾਰੇ ਚੱਕਥਲ ਕਰਕੇ ਇਹਨਾਂ ਦੀ ਪਾਰਟੀ ਤੋੜ ਦੂਗੀ।
ਜੀ। ਹੂੰ ਇੱਥੋਂ ਤੱਕ ਗੱਲ ਪਹੁੰਚੀ ਪਈ ਹੈ।
ਹਾਂ ਹਾਂ, ਗੱਲ ਬਹੁਤ ਅੱਗੇ ਤੱਕ ਪਹੁੰਚੀ ਹੋਈ ਆ।
ਹੂੰ
ਤੇ ਹੁਣ ਪਤਾ ਲੱਗਿਆ ਕਿ ਬੀਜੇ ਉਹ ਜਿਹੜੇ ਕੇਜਰੀਵਾਲ ਪਾਰਟੀ ਉਹ ਵੀ ਡਰ ਗਏ ਨੇ, ਹੁਣ ਉਹ ਪਿੱਛੇ ਹਟ ਗਏ ਨੇ।
ਹੂੰ
ਹੁਣ ਗੱਲ ਕੈਬਨਿਟ ਰੀਸ਼ਫਲ ਤੇ ਆ ਗਈ, ਦੋ ਤਿੰਨ ਮੰਤਰੀ ਅੱਗੇ ਅੱਗੇ ਪਿੱਛੇ ਉੱਤੇ ਥੱਲੇ ਕਰ ਦੇਣਗੇ। So basically all is not well in the Aam Aadmi Party ਅੰਦਰ ਖਾਤੇ ਵੀ, ਕਿਉਂਕਿ ਕੇਜਰੀਵਾਲ ਜਿਹੜਾ ਨਾ ਉਹ ਬਹੁਤ ਡਿਕਟੇਟਰ ਟਾਈਪ ਆਦਮੀ, ਉਹਨੇ ਉਹ ਟੋਟਲ ਕੰਟਰੋਲ ਚਾਹੁੰਦਾ ਆ।
ਠੀਕ ਹੈ। ਹੂੰ
ਭਗਵੰਤ ਮਾਨ ਕਾਫੀ ਲਿਫਿਆ ਉਹਨੇ, ਕਾਫੀ ਮਤਲਬ ਆਪਣੇ ਮੁੱਖ ਚੀਫ ਸੈਕਟਰੀ ਉਹਨੇ ਆਪਣਾ ਮਤਲਬ ਉਹਨਾਂ ਦੇ ਕਹਿਣ ਤੇ ਲਾਤਾ, ਡੀਜੀਪੀ ਉਹਨਾਂ ਦਾ ਚੱਲ ਰਿਹਾ ਵਾ, ਹੋਮ ਸੈਕਟਰੀ ਉਹਨਾਂ ਦੇ ਕਹਿਣ ਤੇ ਲਾਤਾ, ਉਹਨਾਂ ਨੇ ਸੋਸ਼ਲ ਮੀਡੀਆ ਦੀ ਟੀਮ ਹਟਾਤੀ, ਉਹਨਾਂ ਨੇ ਸਾਰੇ ਇਹਦੇ ਪਰ ਕੱਟ ਦਿੱਤੇ, ਕਾਫੀ ਲਿਫਿਆ, ਪਰ ਉਹ ਹੋਰ ਲਿਫਾਉਣਾ ਚਾਹੁੰਦੇ ਨੇ।
ਹੂੰ ਹੂੰ
ਸਾਰੀਆਂ ਭਰਤੀਆਂ ਬਾਹਰੋਂ, ਰੇਨੂ ਗੁਪਤਾ ਬਾਹਰੋਂ, ਦੀਪਕ ਚੌਹਾਨ ਯੂਪੀ ਦਾ ਇੱਕ ਲਿਆ ਕੇ ਸਾਡੇ ਸਿਰ ਤੇ ਬਿਠਾਤਾ।
ਜੀ।
ਸੋ ਉਹ ਕਾਫੀ ਲਿਫਿਆ ਭਗਵੰਤ ਮਾਨ, ਲੇਕਿਨ ਕੇਜਰੀਵਾਲ ਉਹਦੇ ਨਾਲ ਵੀ ਹੱਲੇ ਤਸੱਲੀ ਨਹੀਂ, ਕਿਉਂ ਕਹਿੰਦਾ ਇਹਨੂੰ ਹੋਰ ਲਫਾਉਣਾ ਵਾ। ਇਹ ਉਹਦਾ ਇਹ ਉਹਦਾ ਸੁਭਾਅ ਆ, ਹੀ ਕੈਨੋਟ ਹੈਲਪ it.
ਹੂੰ
ਉਹ ਉਹ ਕਦੀ ਟੋਲਰੇਟ ਨਹੀਂ ਕਰਦਾ। ਐਵੇਂ ਕਹਿੰਦਾ ਨਾ, ਪੁੱਛਿਆ ਕਿਸੇ ਨੇ ਰਾਜ ਸਭਾ ਦੀ ਸੀਟ ਲਓਗੇ ਤੁਸੀਂ ਜੀ, ਹਮਾਰੀ ਪੀਏਸੀ ਡਿਸਾਈਡ।
ਜੀ।
ਪੀਏਸੀ ਤਾਂ ਬੰਧੂਆ ਮਜ਼ਦੂਰਾਂ ਦੀ ਕਮੇਟੀ, ਉੱਥੇ ਮੈਂ ਜਾਣਦਾ, ਮੈਂ ਇਹਨਾਂ ਨਾਲ ਕੰਮ ਕੀਤਾ। ਪੀਏਸੀ 'ਚ ਕੌਣ ਹੈ? ਅਤੀਸ਼ੀ ਬੰਧੂਆ ਮਜ਼ਦੂਰ।
ਹੂੰ
ਕੌਣ ਹੈ? ਸਿਸੋਡੀਆ, ਉਹਦਾ ਭਾਈਵਾਲ ਕਰਪਸ਼ਨ 'ਚ, ਕੋਈ ਸਤਿੰਦਰ ਜੈਨ ਜਾਂ ਹੋਰ ਕੋਈ ਸੌਰਭ ਸੂਰਬ ਹੋਣਗੇ, ਸਾਰੇ ਤਾਂ ਇਹਦੇ ਯਾਰ ਘਰੇਲੂ ਨੌਕਰ ਨੇ।
ਹੂੰ ਹੂੰ
ਉੱਥੇ ਕੀ ਹੋਊਗਾ? ਉੱਥੇ ਤਾਂ ਜੋ ਕੇਜਰੀਵਾਲ ਨੇ ਕਹਿਣਾ ਉਹੀ ਫੈਸਲਾ ਹੋਣਾ। ਸੋ ਕੁੱਲ ਮਿਲਾ ਕੇ ਜੋ ਕੁਝ ਕੀਤਾ ਗਲਤ ਕੀਤਾ, ਔਰ ਇਹਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਵੇਗਾ। ਇਹ ਇਹ ਨਾ ਰੱਬ ਨਹੀਂ ਗੇ।
ਸਮਾਂ ਬਦਲਦਾ ਹੁੰਦਾ।
ਕੀ ਲੱਗਦਾ ਤੁਹਾਨੂੰ, ਮਤਲਬ ਬਿਕਰਮ ਮਜੀਠੀਆ ਤੇ ਜਿਹੜਾ ਐਕਸ਼ਨ ਹੈ ਉਹਦਾ ਸਮਾਂ ਨਹੀਂ ਸਹੀ ਵੀ ਜੇ ਸਰਕਾਰ ਜੇ ਚਾਹੁੰਦੇ ਸੀ ਕਿ ਕਾਰਵਾਈਆਂ ਕਰਨੀਆਂ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਉਦੋਂ ਹੋਣੀਆਂ ਚਾਹੀਦੀਆਂ ਸੀ, ਹੁਣ ਲੇਟ ਆ, ਹੁਣ ਲੋਕਾਂ ਦੇ ਮਨ 'ਚ ਗੱਲ ਹੋਰ ਜਾ ਚੱਕੀ ਜਾ ਚੁੱਕੀ ਹੈ, ਜਾਂ ਮਤਲਬ ਇਹਦੇ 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 ਫਾਇਦੇ ਹੁਣ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਹੋਵੇਗਾ ਜਾਂ ਬਿਕਰਮ ਮਜੀਠੀਆ ਨੂੰ ਵੱਧ ਫਾਇਦਾ ਹੋਵੇਗਾ?
ਨਹੀਂ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਲੋਕਾਂ ਦੀ ਪਰਸੈਪਸ਼ਨ ਜਿਹੜੀ ਇਹਨਾਂ ਦੇ ਖਿਲਾਫ ਬਣ ਚੁੱਕੀ ਹੈ, ਇਹ ਹੁਣ ਸੋਨੇ ਦੇ ਬਣ ਕੇ ਦਿਖਾ ਦੇਣ।
ਹੂੰ
ਕੇਜਰੀਵਾਲ ਸੋਨੇ ਦਾ ਵੀ ਕਵੇ ਨਾ ਕਿ ਮੈਂ ਕ੍ਰਿਸ਼ਨ ਭਗਵਾਨ ਉਤਰ ਕੇ ਆ ਗਿਆ ਥੱਲੇ ਆਪ, ਨਹੀਂ ਮੰਨਣਾ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਸਿਧਾਂਤਕ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਐਂ ਲੱਗਿਆ ਯਾਰ ਕਿ ਇਹ ਤਾਂ ਐਂਟੀ ਸਿੱਖ ਆ, ਇਹ ਤਾਂ ਐਂਟੀ ਫਾਰਮਰ ਹੈ ਯਾਰ, ਇਹ ਤਾਂ ਬਾਹਰੋਂ ਆਣ ਕੇ ਸਾਡੇ ਤੇ ਰਾਜ ਸਭਾ ਦਾ ਮੈਂਬਰ ਥੋਪਤੇ ਯਾਰ, ਸਾਡੇ ਸਾਰੇ ਨੌ ਭਰਤੀ ਜਿੰਨੀ ਟੋਟਲ ਬਾਹਰੋਂ ਹਰਿਆਣੇ ਤੇ ਰਾਜਸਥਾਨ ਤੇ ਦਿੱਲੀ ਚੋਂ ਕਰਾਤੀ ਆ।
ਹੂੰ ਹੂੰ ਹੂੰ
ਲੋਕਾਂ ਦਾ ਮਾਈਂਡਸੈਟ ਬਣ ਚੁੱਕਾ। Don't take Ludhiana as any sort of an indicator. ਇੱਕ ਇਲੈਕਸ਼ਨ ਸਰਕਾਰ ਲਈ ਜਿੱਤਣੀ, ਸਾਰਾ ਅਮਲਾ ਝੋਕ ਕੇ।
ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਸੈਮੀਫਾਈਨਲ ਜਿੱਤ ਲਿਆ, ਫਾਈਨਲ ਜਿੱਤ ਲੈਣਾ ਕਹਿੰਦੇ ਜੀ।
ਨਹੀਂ, ਸੈਮੀਫਾਈਨਲ ਜੇ ਆਪਾਂ ਮਾੜਾ ਮੋਟਾ ਕਹਿ ਸਕਦੇ ਨਾ ਤੇ ਉਹ ਪਾਰਲੀਮੈਂਟ ਆ, ਜਿਹੜਾ ਸਹੀ ਲੋਕਾਂ ਦਾ ਮੈਂਡੇਟ ਆ, ਜਿੱਥੇ ਲਗਭਗ ਕਰੋੜ ਸਵਾ ਕਰੋੜ ਲੋਕਾਂ ਨੇ ਵੋਟ ਪਾਈ ਆ।
ਠੀਕ ਹੈ, ਹੂੰ
ਇਹ ਇੰਨੀ ਕੁ ਵੋਟ ਨੂੰ ਮੈਂ ਨਹੀਂ ਮੰਨਦਾ, ਲੋਕਾਂ ਦਾ ਮਾਈਂਡਸੈਟ ਬਣ ਚੁੱਕਾ। ਮੈਂ ਕੋਈ ਬਿਕਰਮ ਮਜੀਠੀਆ ਦੀ ਵਜ਼ਾਹਤ ਨਹੀਂ ਕਰ ਰਿਹਾ, ਇਹਨਾਂ ਦੇ ਉਲਟ ਹੈ ਲੋਕੀ, ਇਹ ਜੋ ਮਰਜ਼ੀ ਹੁਣ ਕਰੀ ਜਾਣ।
ਹੂੰ ਮਤਲਬ ਤੁਸੀਂ ਇਹ ਮੰਨਦੇ ਹੋ ਵੀ ਜਿਵੇਂ ਬਿਕਰਮ ਮਜੀਠੀਆ ਦੀ ਇੱਕ ਇਮੇਜ ਸੀ ਲੋਕਾਂ 'ਚ ਦੋ ਹਜ਼ਾਰ ਸਤਾਰਾਂ, ਈਵਨ ਕਿ ਬਾਈ ਤੱਕ ਵੀ ਇੱਕ ਇਮੇਜ ਸੀ ਕਿ ਨਸ਼ੇ ਦੇ ਨਾਲ ਜਦੋਂ ਭੋਲੇ ਨੇ ਨਾਮ ਲਿਆ ਤੇ ਉਹ ਜੁੜ ਚੁੱਕਿਆ ਸੀ, ਪਰ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਹੁਣ ਬਿਕਰਮ ਮਜੀਠੀਆ ਦੀ ਇਮੇਜ ਉਹਦੇ ਨਾਲੋਂ ਵੱਧ ਸੁਧਰੀ ਲੱਗਦੀ ਹੈ?
ਨਹੀਂ, ਮੈਂ ਇਹਨੂੰ ਹੋਰ ਤਰ੍ਹਾਂ ਪੁੱਟ ਕਰੂੰਗਾ। ਹੋ ਸਕਦਾ ਕਿ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਐਜ਼ ਸੱਚ ਇਮੇਜ ਅੱਜ ਵੀ ਨਾ ਇੰਪਰੂਵ ਕਰੇ, ਪਰ ਇਹ ਧੱਕੇ ਦਾ ਵਿਰੋਧ ਕੀਤਾ ਲੋਕਾਂ ਨੇ, ਧੱਕੇ ਦਾ ਵਿਰੋਧ ਹੈ।
ਜੀ ਠੀਕ ਹੈ, ਧੱਕੇ ਦਾ ਵਿਰੋਧ, ਹੂੰ
ਕਿਸੇ ਦੀ ਇਮੇਜ ਸੁਧਰਨੀ ਨਹੀਂ ਸੁਧਰਨੀ ਮੈਨੂੰ ਨਹੀਂ ਪਤਾ, ਲੇਕਿਨ ਲੋਕਾਂ ਨੂੰ ਇਹ ਨਜ਼ਰ ਆਇਆ ਕਿ ਯਾਰ ਇਦਾਂ ਘਰ ਜਾ ਕੇ ਸਿਵਲ ਕੱਪੜਿਆਂ ਦੇ ਵਿੱਚ ਤੀਹ ਬੰਦੇ ਠੁੱਡੇ ਮਾਰ ਕੇ, ਦਰਵਾਜ਼ੇ ਭੰਨ ਕੇ ਅੰਦਰ ਵੜ ਕੇ, ਉਹਦੀ ਵਾਈਫ ਇੱਕ ਐਮ ਐਲ ਏ ਆ ਪੰਜਾਬ ਦੀ, ਉਹਦੇ ਦੋ ਛੋਟੇ ਛੋਟੇ ਬੱਚੇ ਆ, ਵੀ ਐਵੇਂ ਪੁਲਿਸ ਨੂੰ ਨਹੀਂ ਕਰਨਾ ਚਾਹੀਦਾ।
ਹੂੰ
ਮੇਰੇ ਘਰ ਵੀ ਇਦਾਂ ਹੀ ਵੜੇ ਸੀਗੇ ਚੋਰਾਂ ਵਾਂਗੂ ਸਾਡੇ, ਔਰ ਮੇਰੇ ਬਾਹਰ ਨਿਕਲ ਕੇ ਪਤਾ ਨਹੀਂ ਕਿੰਨਾ ਪ੍ਰੋਪਗੈਂਡਾ, ਮੈਂ ਤਾਂ ਜੇਲ੍ਹ ਸੀਗਾ ਕਿ ਪਾਕਿਸਤਾਨ ਦਾ ਸਿਮ ਲੱਭ ਗਿਆ, ਕਿੱਥੇ ਉਹ ਸਿਮ, ਜਾਲੀ ਪਾਸਪੋਰਟ ਮਿਲ ਗਿਆ।
ਹੂੰ
ਮੈਂ ਜਾਲੀ ਪਾਸਪੋਰਟ ਕੀ ਕਰਨੇ ਆ, ਕਮਲੇ ਇਹ। So that is all propaganda, it is state machinery the propaganda ਹੁਣ ਚੱਲ ਰਿਹਾ ਠਾ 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 ਕਰਕੇ।
ਹੂੰ
ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੇ ਨਹੀਂ ਉਹ ਭਰੋਸਾ ਕੀਤਾ ਇਹਨਾਂ ਤੇ।
ਕੀ ਲੱਗਦਾ ਹੁਣ ਕਿੰਨਾ ਸਮਾਂ ਲੱਗੂਗਾ ਮਜੀਠੀਆ ਦਾ ਅੰਦਰ ਤੁਹਾਡੇ ਹਿਸਾਬ ਨਾਲ?
ਇਹੀ ਤਾਂ ਉਹ ਚਾਹੁੰਦੇ ਆ, ਉਹਨਾਂ ਨੂੰ ਪਤਾ ਸਾਨੂੰ ਇਸ ਕੇਸ 'ਚ ਕੁਛ ਨਹੀਂ ਮਿਲਣਾ।
ਹੂੰ
ਉਹਨਾਂ ਨੇ ਕਿਹਾ ਇਹਨੂੰ ਤਿੰਨ ਚਾਰ ਮਹੀਨੇ ਅੰਦਰ ਸੁੱਟੋ। ਆਪਣੇ ਵੱਲੋਂ ਕੀ ਆ, ਕੇਜਰੀਵਾਲ ਹੁਣੀ ਸਬਕ ਸਿਖਾ ਰਹੇ ਨੇ ਕਿ ਯਾਰ ਅੰਦਰ ਸੁੱਟੋ। ਮੇਰੇ ਖਿਲਾਫ ਕੀ ਸੀ ਯਾਰ, ਨਾ ਤਾਂ ਮੈਂ ਕਦੀ ਸੱਤਾ 'ਚ ਰਿਹਾ, ਨਾ ਮੈਂ ਕੋਈ ਬਿਜ਼ਨਸ ਆ, ਨਾ ਮੇਰੇ ਕੋਲ ਮਿਲ ਆ, ਨਾ ਮੇਰਾ ਕੋਈ ਹੋਰ।
ਹੂੰ ਹੂੰ
ਜੇ ਮੇਰੇ ਵਰਗੇ ਬੰਦੇ ਨੂੰ ਅੰਦਰ ਸੁੱਟ ਕੇ ਤੇ ਇਹ ਇਸ ਤਰ੍ਹਾਂ ਦਾ ਝੂਠਾ ਕੇਸ ਪੈਦਾ ਕਰ ਸਕਦੇ, ਕਿਸੇ ਦੇ ਖਿਲਾਫ ਵੀ ਕਰ ਸਕਦੇ। ਔਰ ਹੁਣ ਸੁਪਰੀਮ ਕੋਰਟ ਕੁਐਸ਼ਿੰਗ ਹੈ ਉਸ ਕੇਸ ਦੀ, ਹੁਣ ਭੱਜ ਰਹੇ ਨੇ, ਆਉਂਦੇ ਨਹੀਂ, ਪਿਛਲੇ ਆਲਮੋਸਟ ਛੇ ਮਹੀਨਿਆਂ ਤੋਂ ਡੇਟਾਂ ਲੈ ਰਹੇ ਨੇ। ਸੁਪਰੀਮ ਕੋਰਟ ਡੇਟ ਦੇ ਦਿੰਦਾ ਕਿ ਏਜੀ ਨਹੀਂ ਅੱਜ ਬਿਮਾਰ ਹੋ ਗਿਆ ਜੀ, ਅੱਜ ਏਜੀ ਬਦਲ ਗਿਆ ਜੀ, ਸਮਝ ਗਏ ਨਾ ਤੁਸੀਂ? ਸੋ it's ਆਪਣਾ ਜੁਡੀਸ਼ੀਅਲ ਪ੍ਰੋਸੈਸ ਥੋੜਾ ਸਲੋ ਆ। ਮੈਨੂੰ ਲੱਗਦਾ ਹੁਣ ਕੋਈ ਪਹਿਲਾਂ ਕਰ ਦੇਣ ਤਾਂ ਮੈਨੂੰ ਪਤਾ ਨਹੀਂਗਾ, ਲੇਕਿਨ ਤਿੰਨ ਚਾਰ ਮਹੀਨੇ ਦੇ ਅੰਦਰ ਰਹਿਣੇ ਪੈਣੇ, ਬਸ ਇਹੀ ਸਜ਼ਾ ਆਦਮੀ ਨੂੰ।
ਤਿੰਨ ਚਾਰ ਮਹੀਨੇ ਦਾ। ਤੁਸੀਂ ਮਤਲਬ ਅੰਦਰ ਰਹਿ ਕੇ ਆਏ ਹੋ, ਤੁਸੀਂ ਆ ਕੇ ਵੀ ਬੋਲਦੇ ਹੋ, ਪਰ ਪੰਜਾਬ ਦੇ ਵਿੱਚ ਇਹ ਸਵਾਲ ਉੱਠਦੇ ਆ ਕਿ ਆਪੋਜੀਸ਼ਨ ਦੇ ਕਈ ਲੀਡਰ ਸਰਕਾਰ ਤੋਂ ਡਰੇ ਹੋਏ ਨੇ, ਉਹ ਸਰਕਾਰ ਖਿਲਾਫ ਬੋਲਦੇ ਨਹੀਂ, ਜਿਸ ਕਰਕੇ ਆਹੀ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਜੇਲ੍ਹ 'ਚ ਨਾ ਸੁੱਟ ਦੇਣ। ਪਰ ਕੀ ਲੱਗਦਾ ਜਿਹੜੇ ਬੰਦੇ ਦੇ ਸੁਭਾਅ 'ਚ ਬੋਲਣਾ ਹੋਵੇ, ਉਹ ਜੇਲ੍ਹਾਂ ਉਹਦੇ ਸੁਭਾਅ ਨੂੰ ਤੋੜ ਦਿੰਦੀਆਂ?
ਦੇਖੋ, ਮੇਰਾ ਖਿਆਲ ਹੈ ਕਿ ਅਗਰ ਤੁਸੀਂ ਆਪਣੇ ਪੱਖ ਤੋਂ ਠੀਕ ਆ, ਅਗਰ ਤੁਹਾਡੀ what should I say commitment ਇਹ ਹੈਗੀ ਕਿ ਮੈਂ ਇਹ ਇਹਨਾਂ ਆ ਗਲਤ ਕੰਮਾਂ ਦੇ ਖਿਲਾਫ ਬੋਲਣਾ, ਫਿਰ ਤਾਂ ਨਹੀਂ ਉਹ ਬੰਦਾ ਡਰਦਾ।
ਹੂੰ ਜੀ।
ਤੇ ਥੋੜਾ ਅਗਰ ਉਹ ਆਪ ਉਹਦਾ ਦਾਮਨ ਤੇ ਉਹਦੀ ਜਿਹੜੀ ਕਿਰਦਾਰ ਉਹ ਸਾਫ਼ ਹੋਣਾ ਚਾਹੀਦਾ। ਜੇ ਤੁਸੀਂ ਆਪ ਹੀ ਬੇਈਮਾਨ ਹੋ, ਫਿਰ ਤਾਂ ਤੁਹਾਨੂੰ ਆਪ ਹੀ ਅੰਦਰ ਡਰ ਲੱਗਦਾ ਰਹਿੰਦਾ ਨਾ।
ਹੂੰ
ਜਿਹੜੀ ਹੁਣ ਗੱਲ ਰਹਿ ਗਈ ਪੰਜਾਬ 'ਚੋਂ ਆਪੋਜੀਸ਼ਨ ਨਹੀਂ ਬੋਲਦੀ, ਮੈਂ ਉਹਨਾਂ ਦਾ ਕਸੂਰ ਨਹੀਂ ਸਮਝਦਾ।
ਹੂੰ
ਤੁਸੀਂ ਮੈਨੂੰ ਦੱਸੋ ਕਿ ਕੀ ਜੇਲ੍ਹ ਕੱਟਣੀ ਕੋਈ ਸੁਖਾਲੀ ਗੱਲ ਹੈ? ਅੱਜ ਦੇ ਯੁੱਗ ਵਿੱਚ ਹਰ ਇੱਕ ਦੇ ਪਰਿਵਾਰ ਆ, ਆਪਾਂ ਸਾਰੇ ਮੰਨਦੇ ਕਿ ਅੱਗੇ ਨਾਲੋਂ ਲਾਈਫ ਸਟਾਈਲ ਬਦਲਿਆ।
ਹੂੰ
ਪਹਿਲਾਂ ਲੋਕੀ ਟਰੱਕਾਂ 'ਚ ਚੜ੍ਹ ਕੇ ਰੈਲੀਆਂ ਤੇ ਆਉਂਦੇ, ਹੁਣ ਨਹੀਂ ਆਉਂਦੇ। ਉਹ ਕਹਿੰਦੇ ਸਾਨੂੰ ਵੀ ਏਸੀ ਗੱਡੀ ਭੇਜੋ ਜੀ, ਕੋਈ ਕੋਈ ਜੀਪ ਭੇਜੋ ਜਾਂ ਕਾਰ ਭੇਜੋ।
ਨਹੀਂ, ਬਿਲਕੁਲ।
ਸਮਾਂ ਬਦਲਿਆ ਹੋਇਆ ਵਾ, ਤੋ ਇਸ ਕਰਕੇ ਇਹ ਹਰ ਇੱਕ ਦੇ ਪਰਿਵਾਰ ਨੂੰ ਇਹਦੇ ਨਾਲ ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ।
ਹੂੰ ਹੂੰ
ਉਹਦੇ ਬੱਚੇ, ਉਹਦਾ ਉਹਨਾਂ ਦੇ ਘਰ 'ਚ ਜਿਹੜੀਆਂ ਔਰਤਾਂ ਨੇ, ਉਹ ਉਹਨਾਂ ਨੂੰ ਲਗਾਤਾਰ ਪ੍ਰੈਸ਼ਰ ਪਾਉਂਦੀਆਂ ਕਿ ਤੁਸੀਂ ਨਾ ਕਰੋ ਗੱਲ, ਐਵੇਂ ਪਤਾ ਕੋਈ ਨਹੀਂ ਮੂਰਖਾਂ ਦੀ ਸਰਕਾਰ ਆ, ਤੁਹਾਨੂੰ ਵੀ ਚੱਕ ਕੇ ਅੰਦਰ ਦੇ ਦੇਣਗੇ।
ਪਰ ਕੀ ਲੱਗਦਾ ਨਹੀਂ ਵੀ ਜੇਲ੍ਹਾਂ ਲੀਡਰ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀਗੇ ਕਿ ਮੈਨੂੰ ਜੇਲ੍ਹਾਂ ਨੇ ਵੱਡਾ ਕੀਤਾ, ਵੀ ਜੇਲ੍ਹਾਂ ਵੱਡਾ ਕਰਦੀਆਂ ਬੰਦੇ?
ਯਾਰ ਜਿਹੜਾ ਮਨਿੰਦਰ ਜੇਲ੍ਹਾਂ ਹੁੰਦੀਆਂ ਨੇ, ਦੇਖੋ ਜੀ, ਤੁਸੀਂ ਕਿਸੇ ਨੂੰ ਪੋਲੀਟੀਕਲ ਤੌਰ ਤੇ ਨਜ਼ਰਬੰਦ ਕਰਦੇ ਆ। ਬਾਦਲ ਹੁਣੀ ਸਾਰੇ ਨਜ਼ਰਬੰਦ ਬੇਸਿਕਲੀ ਪੋਲੀਟੀਕਲ ਡਿਟੈਂਸ਼ਨ ਸੀਗੇ।
ਹੂੰ
ਮੇਰੇ ਪਿਤਾ ਜੀ ਵੀ ਸਰਦਾਰ ਸੁਖਜਿੰਦਰ ਸਿੰਘ ਮਤਲਬ ਲੰਬਾ ਸਮਾਂ ਜੇਲ੍ਹਾਂ 'ਚ ਰਹੇ, ਐਨ ਐਸ ਏ 'ਚ ਰਹੇ ਆ।
ਹੂੰ ਹੂੰ
ਹੈ ਤਾਂ ਉਹ ਵੀ ਬੜਾ ਡਿਫਿਕਲਟ ਹੁੰਦਾ, ਸੌਖਾ ਨਹੀਂਗਾ, ਪਰ ਫਿਰ ਵੀ ਉਹਦੇ 'ਚ ਕੀ ਹੁੰਦਾ ਕਿ ਇੱਕ ਮੂਵਮੈਂਟ ਚੱਲ ਰਹੀ ਸੀ, ਜਦ ਧਰਮ ਯੁੱਧ ਮੋਰਚਾ, ਐਮਰਜੈਂਸੀ ਦੇ ਖਿਲਾਫ ਮੋਰਚਾ, you know ਉਹਦੇ 'ਚ ਕੋਈ ਗੱਲ ਆ, ਉਹਦੇ 'ਚ ਤੁਹਾਡਾ ਉੱਥੇ ਜੇਲ੍ਹ, ਉਸ ਵੇਲੇ ਜੇਲ੍ਹਾਂ ਜਿਹੜੀਆਂ ਸੀਗੀਆਂ ਉਹ ਮਤਲਬ ਹਜ਼ਾਰਾਂ ਵਰਕਰ ਉਹਨਾਂ ਦੇ ਜੇਲ੍ਹਾਂ ਵਿੱਚ ਨਾਲ ਸੀਗੇ।
ਜੀ। ਹੂੰ ਹੂੰ
ਉਹ ਕਹਿਣ ਨੂੰ ਤਾਂ ਜੇਲ੍ਹ ਸੀਗੀ, ਹੈ ਤਾਂ ਔਖੀ ਸੀਗੀ, ਪਰ ਫਿਰ ਵੀ ਉਹਦੇ 'ਚ ਇੱਕ ਮੁੱਦਾ ਬਹੁਤ ਸਟਰੋਂਗ ਸੀਗਾ ਕਿ ਅਸੀਂ ਇੱਕ ਕਿਸੇ ਇਸ਼ੂ ਤੇ ਖੜੇ। ਹੁਣ ਤਾਂ ਲੋਕਾਂ ਦੇ ਝੂਠੇ ਮੁਕੱਦਮੇ ਬਣਾ ਰਹੇ ਨੇ ਯਾਰ। ਉਹ ਝੂਠੇ ਮੁਕੱਦਮਿਆਂ ਨੂੰ ਜਦੋਂ ਤੁਸੀਂ ਸਾਬਤ ਕਰਦੇ ਹੋ, ਤੁਹਾਡੀ ਬਹੁਤ ਵਾਹ ਲੱਗਦੀ। ਪਹਿਲੀ ਗੱਲ ਤਾਂ ਯਾਰ ਆਮ ਆਦਮੀ ਤਾਂ ਇਸ ਦੇਸ਼ ਵਿੱਚ, ਮੈਂ ਕਹਿ ਰਿਹਾ ਦੇਸ਼ 'ਚ, ਕਾਨੂੰਨੀ ਲੜਾਈ ਨਹੀਂ ਲੜ ਸਕਦਾ। ਤੁਸੀਂ ਚੰਗਾ ਵਕੀਲ ਹਾਈ ਕੋਰਟ ਦਾ ਕਰਨਾ ਵਾ ਤਾਂ ਤੁਹਾਨੂੰ ਦਸ ਬਾਰਾਂ ਪੰਦਰਾਂ ਲੱਖ ਰੁਪਇਆ ਚਾਹੀਦਾ, ਚੰਗਾ ਮੈਂ ਕਹਿੰਦਾ।
ਹੂੰ
ਤੇ ਜੇ ਤੁਸੀਂ ਸਧਾਰਨ ਵਕੀਲ ਸੁਪਰੀਮ ਕੋਰਟ 'ਚ ਕਰਨਾ, ਤੁਹਾਨੂੰ ਅੱਠ ਦਸ ਲੱਖ ਰੁਪਇਆ ਦਿਹਾੜੀ ਦਾ ਚਾਹੀਦਾ। ਇੱਥੇ ਤਾਂ ਪਹੁੰਚ ਗਈ ਕਾਨੂੰਨ ਦੀ ਲੜਾਈ ਕੌਣ ਲੜ ਸਕਦਾ? ਤੇ ਸਰਕਾਰਾਂ ਨੂੰ ਫ੍ਰੀ ਹੈ। ਸੌ ਬੰਦਾ ਇਹਨਾਂ ਦਾ ਏਜੀ ਦਫ਼ਤਰ 'ਚ ਕੰਮ ਕਰਦਾ ਹੋਣਾ, ਡੇਢ ਸੌ ਹੀ, ਉਹ ਨਹੀਂ ਵਰਤਦੇ ਸਾਡੇ ਖਿਲਾਫ।
ਹੂੰ
ਉੱਥੇ ਖੜਾ ਕਰਦੇ ਨੇ ਬੰਦਾ ਘੱਟੋ ਘੱਟ ਪੱਚੀ ਲੱਖ ਰੁਪਇਆ ਦਿਹਾੜੀ ਵਾਲਾ। ਮੇਰੇ ਖਿਲਾਫ ਜਿਹੜੇ ਲਾਇਰਸ ਇੰਗੇਜ ਕੀਤੇ ਇਹਨਾਂ ਨੇ ਪਹਿਲਾਂ ਤੋਂ ਲੈ ਕੇ ਹੁਣ ਤੱਕ, ਉਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਦਿਹਾੜੀ ਵਾਲੇ ਇੱਕ ਨਹੀਂ ਦਿੰਦੇ, ਦੋ ਦੋ ਵਕੀਲ।
ਜੀ,
ਮੇਰੇ ਖਿਆਲ ਪੰਜਾਹ ਲੱਖ ਰੁਪਇਆ ਦਾ ਦਿਹਾੜੀ ਦਾ ਮੇਰੇ ਤੇ ਖਰਾਬ ਕਰਦੇ ਆ। ਤੇ ਅਗਰ ਕਿਸੇ ਨੇ ਕੈਲਕੂਲੇਟ ਨਹੀਂ ਕੀਤਾ, ਅਗਰ ਕਰੇ ਤਾਂ ਮੈਨੂੰ ਲੱਗਦਾ ਦਸ ਕਰੋੜ ਰੁਪਇਆ ਮੇਰੇ ਤੇ ਬਰਬਾਦ ਕੀਤਾ ਹੋਊ, ਪੰਜ ਚਾਰ ਕਰੋੜ ਰੁਪਇਆ ਮਜੀਠੀਏ ਤੇ ਵੀ ਬਰਬਾਦ ਕੀਤਾ ਹੋਊਗਾ, ਦੋ ਚਾਰ ਕਰੋੜ ਰੁਪਇਆ ਪ੍ਰਤਾਪ ਬਾਜਵਾ ਤੇ ਵੀ ਬਰਬਾਦ ਕੀਤਾ ਹੋਊ।
ਕਈ ਹੋਰ ਕਰਨਗੇ, ਮਤਲਬ ਜਿਵੇਂ ਲੱਗੇ ਹੋਏ।
ਕਰਨਗੇ, ਹਟਦੇ ਨਹੀਂਗੇ।
ਹੂੰ
ਇੱਥੋਂ ਬਥੇਰੀਆਂ ਇਹਨਾਂ ਨੂੰ ਝਾੜਾਂ ਪੈਂਦੀਆਂ। ਹੁਣ ਦੇਖੋ ਆਸ਼ੂ ਦਾ ਮੈਨੂੰ ਨਹੀਂ ਪਤਾ ਉਹਦੇ 'ਚ ਕੀ ਮੈਰਿਟ ਸੀ ਕੀ ਨਹੀਂ ਮੈਰਿਟ ਸੀ, ਹਾਈ ਕੋਰਟ ਨੇ ਉਹਦਾ ਮੁਕੱਦਮਾ ਜਿਹੜਾ ਹੈਗਾ ਵਾ ਕੁਐਸ਼ ਕਰਤਾ। ਇਹ ਉੱਥੇ ਜਾਣਗੇ, ਸੁਪਰੀਮ ਕੋਰਟ ਗਏ ਹੋਏ ਨੇ, ਉਹਨੂੰ ਜ਼ਮਾਨਤ ਮਿਲੀ, ਉਹਦੀ ਜ਼ਮਾਨਤ ਰੱਦ ਵੀ ਕਰਾਉਣ ਜਾਣਗੇ। ਐਵੇਂ ਬੇਲੋੜੀ ਜ਼ਮਾਨਤ ਜਦੋਂ ਮਿਲ ਜਾਂਦੀ ਹਾਈ ਕੋਰਟ ਦਿੰਦਾ, ਨੜਿੰਨਵੇਂ ਪੁਆਇੰਟ ਨੌਂ ਸੁਪਰੀਮ ਕੋਰਟ ਆਫ ਇੰਡੀਆ ਕਿਸੇ ਦੀ ਬੇਲ ਰਿਜੈਕਟ ਨਹੀਂ ਕਰਦਾ, ਪਰ ਜਾਂਦੇ ਜ਼ਰੂਰ ਨੇ ਪੈਸਾ ਖਰਚਣ ਵਾਸਤੇ। ਸੋ ਇੱਥੋਂ ਕੀ ਹੋ ਰਿਹਾ, ਇਹਨਾਂ ਦੀ ਮਾਨਸਿਕਤਾ ਪਤਾ ਲੱਗ ਰਹੀ ਕਿ ਯਾਰ ਇਹ ਤਾਂ ਕੁਚਲਣਾ ਚਾਹੁੰਦੇ ਆ। ਜੇ ਕੇਜਰੀਵਾਲ ਦੇ ਹੱਥ ਆਏ ਤਾਂ ਇਹਦਾ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਉਹਨੇ ਕੁਚਲ ਦੇਵੇ ਫੜ ਕੇ। ਬਹੁਤ ਮਾੜੇ ਮਤਲਬ ਮਾਨਸਿਕਤਾ ਦਾ ਬੰਦਾ, ਔਰ ਆਪ ਇਹਦੇ ਨਾਲ ਹੋਇਆ। ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਸੰਤਾਪ ਹਟਾਇਆ, I feel bad ਜਦੋਂ ਕਿਸੇ ਹੋਰ ਨਾਲ ਹੁੰਦਾ। ਇਹ ਫਿਰ ਨਿਕਲ ਕੇ ਬਾਹਰ ਉਹੀ ਗੱਲਾਂ ਕਰ ਰਹੇ, ਦੂਜਿਆਂ ਦੇ ਉੱਤੇ ਮੈਂਟਲ ਟੌਰਚਰ ਕਰ ਰਹੇ ਨੇ। ਅੰਦਰ ਇਹਦੀ ਘਰ ਵਾਲੀ ਰੋਂਦੀ ਹੋਣੀ ਹੈ ਜਦੋਂ ਜੇਲ੍ਹ ਵਿੱਚ ਗਿਆ, ਬਾਹਰ ਆਣ ਕੇ ਜੋ ਮਰਜ਼ੀ ਕਰੀ ਜਾਣ।
ਹੂੰ
ਤੇ ਬਾਹਰ ਇਹਨੇ ਫਿਰ ਇਹਦਾ ਮਤਲਬ ਉਹਨੇ he has learned no lesson ਕਿ ਇਹ ਜਿਹੜਾ ਮਿਸਯੂਜ਼ ਆਫ ਪਾਵਰ ਹੈ ਬਹੁਤ ਮਾੜੀ ਚੀਜ਼ ਹੈ।
ਬਿਲਕੁਲ
ਪਰ ਆਪ ਬਾਹਰ ਆਣ ਕੇ ਫਿਰ ਉਹੀ ਗੱਲਾਂ ਕਰ ਰਹੇ ਨੇ ਲੋਕਾਂ ਦੇ ਨਾਲ।
ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਸਮਾਂ।
Welcome, ਸ਼ੁਕਰੀਆ।
ਤਾਂ ਗੱਲਬਾਤ ਕੀਤੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ, ਉਹਨਾਂ ਨੇ ਇਹੀ ਕਿਹਾ ਕਿ ਇਹ ਮਾੜਾ ਹੈ, ਇਹ ਜਿਹੜਾ ਬਦਲਾਖੋਰੀ ਦੀ ਰਾਜਨੀਤੀ ਹੈ ਬਹੁਤ ਮੰਦਭਾਗੀ ਹੈ, ਨਿਕਲਣਾ ਇਸ ਕੇਸ ਵਿੱਚੋਂ ਕੁਝ ਵੀ ਨਹੀਂ। ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਅਕਾਲੀ, ਕਾਂਗਰਸੀ, ਭਾਜਪਾ ਸਭ ਇਕੱਠੇ ਕਿਉਂ ਹੋਏ? ਤਾਂ ਉਹਨਾਂ ਦਾ ਇਹ ਕਹਿਣਾ ਕਿ ਇਕੱਠੇ ਹੋਣ ਦਾ ਮਕਸਦ ਇਹ ਨਹੀਂ ਕਿ ਸਾਨੂੰ ਕੋਈ ਬਿਕਰਮ ਮਜੀਠੀਆ ਦੇ ਨਾਲ ਅਸੀਂ ਕੋਈ ਉਹਦੀ ਵਿਚਾਰ ਨਾਲ ਸਹਿਮਤ ਹਾਂ ਜਾਂ ਉਹਦੀ ਗੱਲ ਨਾਲ, ਪਰ ਜੋ ਧੱਕਾ ਹੋਇਆ ਉਹ ਬਿਕਰਮ ਮਜੀਠੀਆ ਨਾਲ ਜੋ ਹੋਇਆ ਉਹ ਸਭ ਨੇ ਪੰਜਾਬ 'ਚ ਸੰਤਾਪ ਜਿਨ੍ਹਾਂ ਨੇ ਹੰਢਾਇਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਜਿਹੜਾ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਜੋ ਆਮ ਆਦਮੀ ਪਾਰਟੀ ਕਰ ਰਹੀ ਹੈ ਇਹ ਮਾੜਾ, ਜਿਸ ਤਰੀਕੇ ਨਾਲ ਉਹਦੇ ਘਰ 'ਚ ਦਾਖਲ ਹੋਏ, ਜਿਸ ਤਰੀਕੇ ਨਾਲ ਠੁੱਡੇ ਮਾਰੇ ਗਏ, ਜਿਸ ਤਰੀਕੇ ਨਾਲ ਉਹਦੀ ਇੱਕ ਪਤਨੀ ਚੁਣੀ ਹੋਈ ਜਿਹੜੀ ਐਮ ਐਲ ਏ ਹੈ ਉਹਦੇ ਨਾਲ ਜੋ ਜਿਹੜਾ ਬਿਹੇਵ ਕੀਤਾ ਉਹ ਬਹੁਤ ਮੰਦਭਾਗਾ ਹੈ। ਇਸ ਕਰਕੇ ਅਸੀਂ ਬਿਕਰਮ ਮਜੀਠੀਆ ਦੇ ਪਰਿਵਾਰ ਤੱਕ ਨੂੰ ਵੀ ਕਹਿ ਕੇ ਆਏ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ।
ਆ ਜਾਓ ਅੰਦਰ, ਮੈਂ ਹੋ ਗਿਆ ਫ੍ਰੀ।